ਲੈ ਕਣਕ ਧੋ ਕੇ ਸੁੱਕਣੀ ਪਾਈ ਸੀਗੀ ਤੇ ਉਹ ਉਹਨੇ ਕਿਹੜਾ ਹੱਥ ਮਾਰਨਾ, ਉਹਨਾਂ ਨੂੰ ਕਹਿਣੀ ਆ ਜਾ ਕੇ ਵੀ ਹੱਥ ਮਾਰ ਦਿਓ ਕੁੜੇ ਚ ਮਾੜੀ ਜੀ ਹੋਰ ਸੇਕ ਜਾ ਲੱਗ ਜੂਗਾ। ਫਿਰ ਮਨਜੀਤ ਨੂੰ ਪਾ ਕੇ ਚਕਾਉਣੇ ਆਂਗੇ, ਪਿਆ ਲਿਆਊਗਾ ਆਟਾ। ਆਟਾ ਵੀ ਮੁੱਕਿਆ ਪਿਆ ਹੈਗਾ ਤੇ ਹੋਰ ਬੜੇ ਦਿਨਾਂ ਦੇ ਦਿਨ ਹੁਣ ਆਟਾ ਤਾਂ ਪਿਆ ਲਿਆਵੇ, ਫਿਰ ਚੱਕੀ ਤੇ ਭੀੜ ਭੂੜ ਹੋ ਜਾਂਦੀ ਹੈ ਦੀਵਾਲੀ ਦਾ ਕਰਕੇ। ਐਂ ਕਰਾਂਗੇ ਹੁਣ ਆਟਾ ਉਟਾ ਵੀ ਪਹਿਲੇ ਹੀ ਪਿਹਾ ਕੇ ਰੱਖ ਲਈਏ ਆਪਦਾ, ਤੇ ਚਲ ਉਹਨਾਂ ਨੂੰ ਕੋਈ ਚੀਜ਼ ਵਾਸਤੇ ਵੀ ਲਿਆ ਕੇ ਦੇਣੀ ਹੈ, ਦੀਵਾਲੀ ਤਿਉਹਾਰ ਦਾ ਦਿਨ ਆ ਗਿਆ ਤੇ।
ਲੈ, ਕਣਕ ਤਾਂ ਗਈ ਸੁੱਕ। ਬੇਬੇ ਨੂੰ ਕਹਿਣੀ ਆ ਵੀ ਬਾਈ ਮਨਜੀਤ ਨੂੰ ਕਹਿ ਦੂਗੀ ਕਣਕ ਸਿੱਟਿਆ ਆਊਗਾ, ਤੇ ਫਿਰ ਉਹਦੇ ਬਾਅਦ ਚੱਲ ਮੇਰੇ ਕੱਪੜੇ ਰਹਿ ਗਏ, ਕੱਪੜੇ ਵੀ ਧੋ ਲੂੰ।
ਮਨਜੀਤ ਆਹ ਭੌਂਕੀ ਕਰਦੀ ਆ ਮਨ।
ਬੇਬੇ ਕਣਕ ਜੀ ਨੂੰ ਦੇਖੀ ਨਹੀਂ ਸੀ ਮੈਂ, ਸੁੱਕ ਗਈ।
ਅੱਛਾ, ਛੋਕਰਾ ਤਾਂ ਬਿਨਾਂ ਆਖੇ ਤੋਂ ਹੱਥ ਮਾਰਤਾ, ਸੁੱਕ ਗਈ ਹੋਊਗੀ ਫਿਰ।
ਹਾਂ ਸੁੱਕੀ ਪਈ ਹੈ, ਤੇ ਤੁਸੀਂ ਬਾਈ ਨੂੰ ਕਹਿ ਦੋ ਸਿੱਟਿਆ ਆਊਗਾ ਪੀਣਾ।
ਉਹ ਆਈ ਮੈਂ ਆਦੀ ਸੀ, ਇਹੀ ਗੱਲ ਕਰਦੀ ਹੁੰਦੀ ਸੀ ਮੈਂ ਰਾਹ ਚ, ਮੈਂ ਕਿਹਾ ਉਹਨੂੰ ਕਹਿਣੀ ਆ ਮਨਜੀਤ ਨੂੰ ਵੀ ਸਿੱਟਿਆ ਵੇ ਪੀਣਾ ਪਿਆ ਲਿਆਵੇ, ਦੀਵਾਲੀ ਵਾਲੇ ਦਿਨ ਹੁਣ ਆਟਾ ਵੀ ਆਪਣਾ ਮੁੱਕਿਆ ਪਿਆ ਹੈ।
ਹੋਰ ਆ- ਆਟਾ ਵੀ ਆਟਾ ਵੀ ਹੋਰ ਮੁੱਕਿਆ ਪਿਆ ਹੈਗਾ, ਹੁਣ ਤਿਉਹਾਰ ਦੇ ਦਿਨਾਂ 'ਚ ਕਿਹਦੇ ਮੰਗਣ ਜਾਵਾਂਗੇ?
ਆਈ ਮਾੜਾ ਹੁੰਦਾ ਕਹਿੰਦੇ ਹੁੰਦੇ ਤਿਉਹਾਰ ਨੂੰ ਮੰਗਣ ਜਾਣਾ।
ਹਾਂ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਮੇਰੇ ਕੱਲੇ ਕੱਪੜੇ ਰਹਿ ਗਏ ਤੇ ਕੰਮ ਤਾਂ ਮੈਂ ਬਾਕੀ ਸਾਰੇ ਕਰਤੇ, ਤੇ ਮੈਂ ਸਮਾਨ ਲੈ ਕੇ ਆਉਣਾ ਸੀਗਾ ਵਰਤਾਂ ਕਰਕੇ, ਨਾਲੇ ਤਾਂ ਮੈਨੂੰ ਸਮਾਨ ਦਵਾ ਲਿਆ।
ਹਾਂ ਹਾਂ, ਆ ਚੱਕਰੀ ਦਾ ਰੱਖਿਆ ਦਾ ਵਰਤ ਅੱਜ?
ਰੱਖਿਆ ਗਾ ਮੈਂ ਚੱਕਰੀ ਦਾ ਵਰਤ।
ਅੱਛਾ, ਉਹ ਹਾਂ,
ਹਾਂ ਨਾਲੇ ਤਾਂ ਮੈਂ ਚੂੜੀਆਂ ਲਿਆਉਣੀਆਂ ਗੇ, ਹੋਰ ਵੀ ਵਾਹਵਾ ਸਮਾਨ ਮੁੱਕਿਆ ਪਿਆ ਗਾ ਮੇਰੇ ਕੋਲ ਸਾਰੀ।
ਸਮਾਨ ਤਾਂ ਮੈਂ ਤੈਨੂੰ ਲਿਆ ਦੂੰਗੀ।
ਕੱਪੜੇ ਵੀ ਲਿਆਉਣੇ ਆ ਮੈਂ ਦੀਵਾਲੀ ਵਾਸਤੇ, ਵਰਤਾਂ ਦੇ ਤਾਂ ਹੁਣ ਵਰਤਾਂ ਵਾਲੇ ਤੇ ਪਾਏ ਆ ਜਿਹੜੇ, ਉਹ ਦੀਵਾਲੀ ਤੇ ਥੋੜੀ ਪਾਉਂਗੀ।
ਆਹੋ, ਦੀਵਾਲੀ ਵਾਲੇ ਦਿਨ ਤਾਂ ਹੋਰ ਨਵਾਂ ਸੂਟ ਲਿਆ ਦੂੰ ਤੈਨੂੰ, ਉਹ ਪਾ ਲਈ।
ਹਾਂ ਫਿਰ ਆਪਾਂ ਮੈਂ ਕੱਪੜੇ ਧੋ ਲੈਣੀ ਹੈਗੀ।
ਕੱਪੜੇ ਧੋਤੇ ਨੀ ਤੈਂ ਹਜੇ?
ਮਸ਼ੀਨ 'ਚ ਪਾਏ ਪਏ ਆ, ਬਸ ਕੱਢਣ ਵਾਲੀ ਹੈਗੀ।
ਤੇ ਸਫਾਈ ਕਰਤੀ ਕਾ?
ਹਾਂ ਸਫਾਈ ਮੈਂ ਸਾਰੀ ਕਰ, ਸਾਰੇ ਕਿਤੇ ਕੱਪੜੇ ਮਾਰਤੇ ਮੈਂ।
ਸ਼ੀਸ਼ੇ ਵਾਲਾ ਮਾਰਤਾ ਕੱਪੜਾ? ਤੇ ਉਹ ਹੁਣ ਪਰਮਜੀਤ ਕਿੱਥੇ ਆ?
ਪਰਮਜੀਤ ਤਾਂ ਮੈਨੂੰ ਪਤਾ ਨਹੀਂ, ਉਹ ਤਾਂ ਅੰਦਰ ਹੀ ਹੱਲੀ ਜਾਂਦੀ ਆ ਖੜੀ। ਮੈਂ ਕਿਹਾ ਚੱਲ ਉਹ ਤਾਂ ਕਿਹੜੇ ਕੰਮ ਕਮਾਂਦਲੇ ਕਰੂਗੀ, ਮੈਂ ਕਿਹਾ ਚੱਲ ਮੈਂ ਹੀ ਜਿਹੜੇ ਦੋ ਕੱਪੜੇ ਹੈਗੇ ਆ ਧੋ ਦਿੰਨੀ ਹੈਗੀ।
ਆਹੋ ਚੱਲ ਕੱਪੜੇ ਦਾ ਵਧੀਆ ਗੱਲ ਕੀਤੀ ਤਾਂ ਧੋ ਤੇ। ਚੱਲ ਲਿਆ ਗੱਟਾ ਜਾ ਕੇ ਕਣਕ ਪਾ ਕੇ ਖਾਏ ਚ ਚਕਾ ਗਏ ਮਨਜੀਤ ਨੂੰ।
ਹੋਰ ਹਾਂ ਮੈਂ ਗੱਟਾ ਗੱਟਾ ਚੱਕ ਕੇ ਲਿਆਉਣੀ ਆ।
ਆਹੋ ਆ ਜਾ ਹੁਣ, ਲੈ ਆ ਗੱਟਾ।
ਬੇਬੇ ਦੇਖਿਆ ਮੈਨੂੰ ਤਾਂ ਗੱਟਾ ਨਾ ਗਿੱਲਾ ਜਿਹਾ ਲੱਗਦਾ ਗਾ,
ਤੇ ਫਿਰ ਤੂੰ ਗਿੱਲਾ ਗੱਟਾ ਕਿਉਂ ਲਿਆਈ ਆ ਇਹ?
ਪਤਾ ਨਹੀਂ ਕਿਵੇਂ ਅੰਦਰ ਗਿੱਲਾ ਜਿਹਾ ਹੋਇਆ ਪਿਆ ਗਾ, ਮੈਂ ਤਾਂ ਸੁੱਕਾ ਰੱਖਿਆ ਸੀਗਾ
ਨਹੀਂ ਤੁਸੀਂ ਤਾਂ ਹੀ ਨਹੀਂ ਪਤਾ ਕੀ ਪਾਣੀ ਪੂਣੀ ਡੋਲ ਜਾਣੀ ਉੱਤੇ।
ਪਾਣੀ ਕਿਤੇ। ਬੇਬੇ ਇੱਕ ਤੂੰ ਵੀ ਤਾਂ ਬਾਹਲੇ ਵਾਧੇ ਵਧਾਉਣੀ ਹੈਗੀ, ਧੋਣ ਨੂੰ ਦੱਸ ਕਣਕ ਨੂੰ ਕੀ ਹੁੰਦਾਗਾ, ਚੱਕੀ ਤੇ ਐਂ ਰੱਖ ਦਿਆ ਕਰੋ, ਉਹ ਆਪੇ ਪੀਣਾ ਕਰਤਾ ਦਿੰਦੇ ਹੈਗੇ।
ਨਹੀਂ ਤੈਨੂੰ ਪਤਾ ਹੈ ਵੀ ਚ- ਧੋ ਕੇ ਕਿਵੇਂ ਪਿਆਉਣੇ, ਪਤਾ ਤੈਨੂੰ ਵੀ ਕਿ ਕਾਹਤੋਂ ਪਿਆਉਣੇ ਧੋ ਕੇ ਕਣਕ?
ਕਾਹਤੋਂ ਧੋਨੇ ਹੋ?
ਇਹਦੇ ਨਾਲ ਢਿੱਡ ਨਹੀਂ ਦੁਖਦਾ ਜੇ ਧੋ ਕੇ ਪਿਆਵੇ।
ਅੱਛਾ
ਆਹੋ, ਇਹ ਜਿਹੜੀ ਕੋਈ ਰੇਹ ਸਪਰੇਅ ਦਾ ਅਸਰ ਹੁੰਦਾ ਨਾ, ਉਹ ਸਾਰਾ ਨਿਕਲ ਜਾਂਦਾ, ਕਣਕ ਸ਼ੁੱਧ ਹੋ ਜਾਂਦੀ ਹੈ ਧੋਤੇ ਤੋਂ।
ਪਰ ਅਸੀਂ ਤਾਂ ਕਦੇ ਧੋਤੀ ਨਹੀਂ ਹੈਗੀ, ਅਸੀਂ ਤਾਂ ਹੀ ਪਿਹਾ ਲੈਂਦੇ ਆ।
ਨੀ ਬਾਗ ਤੁਹਾਡਾ ਢਿੱਡ ਨਹੀਂ ਦੁਖਦਾ?
ਫਿਰ ਮੈਂ ਮੇਰੀ ਮੰਮੀ ਕਹਿ ਦਿੰਦੀ ਆ ਰਹਿਣ ਦੇ ਬਸ ਵੀ ਕੀ ਇੰਨਾ ਉਹ ਕਰਨਾ, ਫਿਰ ਮੈਨੂੰ ਉਰੇ ਆ ਕੇ ਸੁਭਾਅ ਪਾਤਾ ਤੂੰ ਧੋਣ ਦਾ।
ਮੈਨੂੰ ਤਾਂ ਲੱਗਦਾ ਤੁਸੀਂ ਛੰਡਦੇ ਵੀ ਨਹੀਂ ਹੋਣੇ, ਬਿਨੀ ਛੰਡੀ ਖਾਂਦੇ ਹੋਵੋਗੇ।
ਸੰਡਣ ਦੀ ਤਾਂ ਲੋੜ ਹੀ ਨਹੀਂ ਪੈਂਦੀ।
ਨਾ ਭੈਣੇ, ਤਾਂ ਹੀ ਉਹਤੇ ਮੈਂ ਸਵੇਰੇ ਰੋਟੀ ਖਾਧੀ ਤੇ ਸੁਸੜ ਜਾ ਸੀ ਕਣਕ ਚ, ਹੋਰ ਹੀ ਮੋਟਾ ਮੋਟਾ ਜਿਵੇਂ ਦਾਣੇ ਜਿਹਾ ਆਟਾ ਹੁੰਦਾ।
ਰੋਟੀ ਚ ਆਇਆ ਸੀ, ਫਿਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ?
ਹੋਰ ਹੁਣ ਮੈਂ ਕੀ ਦੱਸਾਂ, ਅਗਲਾ ਕੋਈ ਇੱਕ ਦਿਨ ਆਈ ਹੈਗੀ ਤੇ ਸਾਡੀਆਂ ਰੋਟੀਆਂ ਚ ਨੰਗੋਚਾ ਕਰਦੀ ਹੈ।
ਨਾ ਹੁਣ ਤਾਂ ਜਦੋਂ ਮੈਂ ਜਾਨੀ ਹੈਗੀ, ਹੁਣ ਤਾਂ ਮੰਮੀ ਨੂੰ ਵੀ ਮੈਂ ਧੋਣ ਹੀ ਲਾਤਾ, ਮੈਂ ਮੰਮੀ ਧੋ ਕੇ ਪਿਹਾ ਲਿਆ ਕਰ।
ਹਾਂ, ਆ ਹੁਣ ਤੈਨੂੰ ਪਤਾ ਲੱਗ ਗਿਆ ਨਾ ਇੱਥੇ ਵੀ ਆ ਵੀ ਧੋ ਕੇ ਪਿਆਉਂਦੇ ਆ।
ਹਾਂ ਹੁਣ ਮੈਨੂੰ ਇੱਥੇ, ਹਾਂ ਹੁਣ ਮੈਨੂੰ ਵੀ ਸੁਭਾਅ ਪੈ ਗਿਆ। ਮੇਰੀ ਮੰਮੀ ਕਹਿੰਦੀ ਤੇਰਾ ਤਾਂ ਵਿਆਹ ਕੀ ਕਰਤਾ, ਤੂੰ ਤਾਂ ਬਾਹਲੀ ਨਖਰੇ ਹੱਥੀ ਬਣ ਗਈ। ਮਾਂ ਮੇਰੀ ਸੱਸ ਨੇ ਮੈਨੂੰ ਧੋਣ ਦਾ ਸੁਭਾਅ ਪਾਤਾ।
ਆਹੋ, ਕਹਿੰਦੇ ਜੇ ਚੰਗੇ ਕੰਮ ਕਰਦੀ ਹੈ ਮੇਰੀ ਸੱਸ ਤਾਂ ਹੀ ਮੈਨੂੰ ਅਕਲ ਆਉਂਦੀ ਹੈ।
ਹੋਰ ਊਂ ਅਕਲ ਤਾਂ ਬੇਬੇ ਮੈਨੂੰ ਪਹਿਲਾਂ ਵੀ ਸੀ, ਇਹ ਗੱਲ ਤਾਂ ਤੂੰ ਨਾ ਕਹਿ।
ਤੂੰ
ਉਹ
ਲਾ ਲੈ, ਕਾਹਦੀ ਅਕਲ ਸੀ ਤੈਨੂੰ? ਆਟਾ ਕਦੇ ਨੀ ਤੂੰ ਤਾਂ ਤੂੰ ਐਂ ਪਾ ਦਿੰਦੀ ਸੁ ਕਣਕ ਗੱਟੇ 'ਚ ਢੋਲ 'ਚ ਸਿੱਧੀ।
ਆਏ ਪਾ ਦਿੰਦੀ ਆ ਫਿਰ। ਹੁਣ ਮੈਂ ਪਹਿਲਾਂ ਅਸੀਂ ਐਂ ਪਾਉਂਦੇ ਸੀ, ਮੈਂ ਤਾਂ ਤਾਂ ਐਂ ਪਾ ਦਿੰਦੀ ਸੀ, ਹੁਣ ਤੂੰ ਤੇਰੇ ਕਹੇ ਤੋਂ ਮੈਂ ਧੋਣ ਲੱਗ ਗਈ।
ਆ ਫਿਰ ਧੋ ਕੇ ਪਿਆ ਵੇ ਅੱਗੇ ਵਾਸਤੇ ਵੀ।
ਤੇ ਹੁਣ ਧੋ ਕੀ ਤਾਂ ਪਿਹਾਉਣੇ ਹੈਗੇ।
ਤੂੰ ਐਂ ਕਰ, ਹੁਣ ਤੂੰ ਮੈਂ ਵਧੀਆ ਜਿਹੀ ਚਾਹ ਚੂ ਕਰ ਦੇ ਕੰਡੇ ਵਾਲੀ, ਹਜੇ ਗੱਟਾ ਤਾਂ ਨਹੀਂ ਆਪਾਂ ਭਰਦੇ।
ਹਾਂ ਬੇਬੇ ਇੱਕ ਗੱਲ ਤਾਂ ਹੈਗੀ ਹੈਗੀ, ਜਦੋਂ ਆਪਾਂ ਹਨਾ ਕਣਕ ਬਿਨਾਂ ਧੋਤੇ ਪਿਹਾਉਣੇ ਹੈਗੇ ਤੇ ਉਦੋਂ ਆਟਾ ਪਤਾ ਨਹੀਂ ਕਣਕ ਜਦੋਂ ਤੋਲ ਕੇ ਲਿਆਉਣੇ ਆ ਉੱਥੋਂ ਆਟਾ ਘੱਟ ਜਾਂਦਾਗਾ, ਪਤਾ ਨਹੀਂ ਕਾਹਤੋਂ, ਕਿ ਉਹ ਪੀਣੇ ਦੇ ਬਹਾਨੇ ਕੱਢ ਲੈਂਦੇ ਹੈਗੇ।
ਹਾਂ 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 ਹਾਂ, ਉਹ ਸੁਸੜ ਜਾ ਵਾਲਾ ਫੁੱਲ ਜੇ ਜਾਂਦਾ ਜਦੋਂ ਗੱਟਾ ਸੁਸੜ ਜੇ ਨਾਲ ਬਿਨਾਂ ਧੋਤੇ ਤਾਂ ਬਾਹਲਾ ਉਹ ਹੁੰਦਾ ਹੈਗਾ, ਉਹ ਗੱਟਾ ਫੁੱਲ ਜਾਂਦਾ ਵਿੱਚ ਕੱਢ ਲਾਂਦੇ ਹੋਣਗੇ, ਪਤਾ ਨਹੀਂ ਮੈਨੂੰ ਤਾਂ, ਮੈਂ ਕਿਹੜਾ ਤੋਲ ਕੇ ਧਰ ਕੇ ਆਉਣੀ ਐ।
ਫਿਰ ਐਉਂ ਫਾਇਦਾ ਤਾਂ ਹੈਗਾ, ਨਾਲੇ ਇੱਕ ਆਟਾ ਪੂਰਾ ਆ ਜਾਂਦਾ ਹੈਗਾ ਜਦੋਂ ਆਪਾਂ ਧੋਨੇ ਆ, ਨਾਲੇ ਵਧੀਆ ਸਾਫ਼ ਕਣਕ ਹੁੰਦੀ ਹੈਗੀ।
ਆਟਾ ਨਾਲ ਚਿੱਟੀਆਂ ਚਿੱਟੀਆਂ ਰੋਟੀਆਂ ਬਣਦੀਆਂ ਧੋਤੇ ਹੋਏ ਪੀਣੇ ਨਾਲ।
ਹਾਂ ਇਹ ਬੇਬੇ ਲੈ ਮੈਂ ਤਾਂ ਇੱਥੇ ਟਾਈਮ ਖਰਾਬ ਕਰਤਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਫਿਰ ਆਪਾਂ ਕਦੋਂ ਕੁ ਚੱਲਾਂਗੇ?
ਹੱਟ ਦੇ
ਹੱਟ ਤੇ ਕਿਉਂ ਸਮਾਨ ਲੈਣ ਕੱਪੜੇ, ਤੈਨੂੰ ਹੁਣ ਮੈਂ ਕੀ ਕੁਛ ਦੱਸਿਆ ਸੀਗਾ ਭੁੱਲ ਗਈ?
ਨਾ, ਹੁਣ ਫਿਰ ਮੰਡੀ ਜਾਣਾ ਪਊ।
ਤੇ ਮੰਡੀ ਤਾਂ ਹੁਣ ਜਾਣੀ ਪਊਗਾ ਇੱਥੇ, ਨਾਲੇ ਤੈਨੂੰ ਪਤਾ ਸੂਟ ਕਿਹੜੇ ਚੱਜ ਦੇ ਮਿਲਦੇ ਹੈਗੇ, ਨਾਲੇ ਮਹਿੰਗੇ ਲਾਉਣਗੇ ਆਪਾਂ ਨੂੰ।
ਜਿੱਦੇ ਨਾ ਤੇਰਾ ਛੂਟ ਲੈਣਾ ਹੋਇਆ ਉੱਥੇ ਵਗ ਜਾਗੇ ਮੰਡੀ, ਜਿਹੜਾ ਤੂੰ ਹੁਣ ਚੱਕਦੇ ਸਮਾਨ ਮੰਗਾਉਣਾ ਮੈਂ ਦੁਕਾਨ ਤੋਂ ਲਿਆ ਦੂੰਗੀ।
ਬੇਬੇ ਮੈਂ ਐਂ ਕਹਿਨੀ ਆ, ਇੱਥੇ ਬੇਕਾਰ ਜਿਹਾ ਸਮਾਨ ਹੁੰਦਾ, ਉੱਥੇ ਵਧੀਆ ਕੰਪਨੀ ਦਾ ਸਮਾਨ ਮਿਲੂਗਾ ਆਪਾਂ ਨੂੰ। ਇੱਥੇ ਪੁਰਾਣਾ ਪਰੂਣਾ ਜਾਂ ਸਾਰਾ ਸਮਾਨ ਕੋਈ, ਮੈਨੂੰ ਤਾਂ ਦੁਕਾਨਾਂ ਦਾ ਪਸੰਦ।
ਤੂੰ ਆਹ ਸੁਰਖੀ ਪਾਊਡਰ ਜੀ ਲੈਣਾ ਹੋਊ, ਹੋਰ ਕੀ ਲੈਣਾ ਹੈ?
ਇਹ ਮਹਿੰਗਾ ਵਾਲਾ ਲਾ ਲੈਂਦੇ ਆ ਬੇਬੇ।
ਉਹ ਤਿੰਨ ਸੌ ਦੀ, ਸਾਢੇ ਤਿੰਨ ਸੌ ਦੀ ਨੌ ਪਾਸ ਦੀ ਸ਼ੀਸ਼ੀ ਦਿੰਦੇ ਆ ਇੱਕ
ਮਾਨਸਾ
ਇੱਥੇ ਆ ਦੁਕਾਨ ਵਾਲੇ।
ਫਿਰ ਮੈਂ ਮ, ਲੈ ਮਹਿੰਗਾ ਤਾਂ ਦਿੰਦੇ ਆ, ਵਧੀਆ ਤਾਂ ਹੁੰਦਾਗਾ ਸਮਾਨ ਉੱਥੇ।
ਅੱਛਾ, ਹੁਣ ਤੈਨੂੰ ਮਾਨਸਾ ਲੈ ਕੇ ਜਾਵਾਂ?
ਹਾਂ ਮੈਂ ਤਾਂ ਜਾਣਾਗਾ।
ਤੇ ਪਰਮਜੀਤ ਨੂੰ ਵੀ ਪੁੱਛ ਲਿਆ ਕੋਈ ਸੋਨੇ ਵੀ ਨਾ, ਉਹਨੇ ਕੁਛ ਨਾ ਕੁਛ ਤਾਂ ਮੰਗਾਉਣਾ ਹੀ ਉਹਨੇ ਵੀ।
ਉਹਨੂੰ ਕੀ ਕਰਾਉਣਾ ਬੇਬੇ, ਦੋਨੇ ਬੈਠ ਚੱਲਾਂਗੇ। ਚੱਲ ਫਿਰ ਮੈਂ ਪੁੱਛ ਲੈਨੀ ਹੈਗੀ, ਚਾਹ ਕਰ ਲੈਨੀ ਆ।
ਆ ਉਹਨੇ ਚਾਹ ਕਰ ਲੈ। ਆਹੋ ਜਾ। ਆ ਬਹੂ ਦਾ ਵੀ ਕੋਈ ਦੋ ਮੂਸਰੀ ਨੀ, ਇਹਦਾ ਬਾਹਲੀ ਖਰਚਾ ਹੱਥੀ ਐ। ਮੁੰਡਾ ਤਾਂ ਹੁਣ ਬਾਹਰ ਐ, ਇਹ ਮੈਨੂੰ ਨੀ ਟਿਕਣ ਦਿੰਦੀ। ਆ ਹੁਣ ਮਨਜੀਤ ਮੈਨੂੰ ਕੀ ਆਖੂਗਾ ਵੀ ਮਾਂ ਇੰਨੇ ਇੰਨੇ ਖਰਚੇ ਕਰਦੇ ਹੁੰਦੇ ਹੈਗੇ। ਹੁਣ ਇਹਦਾ ਹਜ਼ਾਰ ਤੋਂ ਘੱਟ ਸਮਾਨ ਨਹੀਂ ਆਉਣਾ ਉੱਥੇ, ਜਿਹੜੀਆਂ ਸੁਰਖੀਆਂ ਬਿੰਦੀਆਂ ਲਿਆਊਗੀ। ਹੁਣ ਮੈਂ ਦੱਸ ਕੀ ਕਰਾਂ, ਇਹਦਾ ਇਲਾਜ ਕਰਾਂ।
ਬੇਬੇ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਸਾਡਾ ਵਰਤ ਸੀਗਾ ਅੱਜ, ਸਾਨੂੰ ਨਾ ਸੇਬ ਲਿਆ ਦਿਓ ਇੱਥੋਂ ਦੁਕਾਨ ਤੋਂ।
ਹਾਂ ਹਾਂ ਸੇ ਅੱਛਾ, ਅੱਜ ਗੁਰਦੁਆਰੇ ਨੀ ਬੋਲਿਆ, ਅੱਗੇ ਤਾਂ ਆ ਜਾਂਦੇ ਵਰਤ ਵਾਲੇ ਦਿਨ ਟਰਾਲੀ ਟਰੂਲੀ ਲੈ ਕੇ।
ਆ ਗਏ ਹੋਣਗੇ, ਪਤਾ ਕਰਿਓ ਮਾੜਾ ਜਿਹਾ।
ਸੁਣਿਆ ਨੀ ਤੈਨੂੰ?
ਨਾ ਮੈਂ ਤਾਂ ਨਹੀਂ ਸੁਣਿਆਗਾ, ਦੁਕਾਨ ਤੋਂ ਹੀ ਮਿਲ ਜਾਂਦੇ ਨੇ ਹੁਣ ਤਾਂ, ਅੱਜ ਤਾਂ ਦੁਕਾਨ ਵਾਲੇ ਵੀ ਰੱਖਦੇ ਨੇ।
ਹਾਂ, ਸੌ ਕੁ ਦੇ ਬਹੁਤ ਹੋਣਗੇ, ਹੋਰ ਸੌ ਕੁ ਦੇ ਲੈ ਆਉਣੀ ਆ ਹਨਾ, ਕੱਲੇ ਸੇਬ ਹੀ?
ਬਹੁਤ ਨੇ, ਹਾਂ। ਬਹੁਤ ਨੇ। ਹਾਂ, ਕੱਲੇ ਸੇਬ ਹੀ ਲੈ ਆਇਓ ਬਸ। ਆ ਕੀ ਕਣਕ ਕਣਕ ਦਾ ਰੌਲਾ ਪਾਈ ਜਾਂਦੀ ਸੀ?
ਅੱਛਾ, ਹੋਰ ਕਿ ਇਹਦਾ ਉਹ ਮੈਂ ਆਂਹਦੀ ਸੀ ਮੈਂ ਗੱਟੇ 'ਚ ਪਾ ਦਈਏ।
ਇਹ ਗੱਟੇ 'ਚ ਹਜੇ ਕਿੱਥੇ ਪੈ ਜਾਊਗੀ, ਇਹ ਤਾਂ ਹਜੇ ਪਰਸੋਂ ਧੋਤੀ ਹੈਗੀ, ਇੱਕ ਅੱਧਾ ਦਿਨ ਹੋਰ ਧੁੱਪ ਲੱਗ ਜਾਣਗੇ, ਇੱਕ ਦੋ ਦਿਨ ਲੱਗ ਜਾਣਗੇ।
ਹੁਣ ਮੈਂ ਕਿਹਾ ਮਨਜੀਤ ਨੂੰ ਟਾਈਮ ਸੀਗਾ ਪਿਆ ਲਿਆ ਉਹਦਾ, ਦੀਵਾਲੀ ਦੇ ਦਿਨ ਤਾਂ ਉੱਥੇ ਆਈ ਜਾਂਦੇ ਆ।
ਪਈ ਹੈ ਹਜੇ ਆਪਣੇ ਆਟਾ ਪਿਆ ਹੈ ਬੇਬੇ।
ਫਿਰ ਦੀਵਾਲੀ ਆ ਜਾਂ ਤੁਰਤ ਉਹਦੇ ਕੀ ਕੀ ਕਰੂਗਾ?
ਇਹ ਤਾਂ ਮੈਂ ਉਹੀ ਧੋ ਕੇ ਰੱਖਤੀ ਸੀ ਕਣਕ ਤਾਂ, ਹੁਣ ਆਟਾ ਤਾਂ ਪੀਣਾ ਤਾਂ ਆਪਾਂ ਹੁਣ ਪਿਆ ਹੈਗਾ।
ਪੀਣਾ ਤਾਂ ਭਾਵੇਂ ਹੁਣ ਪਿਆ ਹੀ ਆ, ਉਹਦੇ ਕਦੇ ਤਾਂ ਕਹਿ ਦਿਆਂਗੇ ਇਹਨੂੰ ਕਲੀ ਕਰਨ ਵਗ ਜਾ ਮਟੀਆਂ ਤੇ, ਕਦੇ ਕਿਧਰੇ ਭੇਜ ਦਿਆਂਗੇ, ਕਦੇ ਕਿਧਰੇ ਭੇਜ ਦਿਆਂਗੇ।
ਫਿਰ ਗਿੱਲਾ ਤਾਂ ਨਹੀਂ ਪੀਹਿਆ ਜਾਂਦਾ।
ਚੱਲ ਕੋਈ ਨੀ ਫਿਰ, ਚੰਗਾ ਮੈਂ ਜਾਂਦੀ ਆ ਦੁਕਾਨ ਤੇ, ਉਹ ਲਿਆਉਣੀ ਆਈ।
ਆ ਜਾ ਬੇਬੇ, ਚੱਲ ਗਈ।
ਕਿੱਧਰ ਜਾਂਦੇ ਹੋ?
ਅਸੀਂ ਮੰਡੀ ਆ।
ਤੂੰ ਨਾਲ ਜਾਵੇਂਗੀ? ਇਹ ਕਹਿੰਦੀ ਮੈਂ ਸਮਾਨ ਲਿਆਉਣਾਗਾ, ਸੁਰ ਸੁਰਖੀ ਬਿੰਦੀ ਆ ਦੁਕਾਨ ਤੋਂ ਹੀ, ਆਪਣੀ ਦੁਕਾਨ ਨੀ ਹੈਗੀ ਗੀ।
ਕਿੱਥੇ ਜਾਂਦੇ ਹੋ ਤੁਸੀਂ?
ਲੈ ਬੇਬੇ, ਮੈਂ ਤੈਨੂੰ ਹੁਣ ਤੱਕ ਕਿਹਾ ਗਾ ਵੀ ਆਪਾਂ ਮੰਡੀ ਚੋਂ ਲਿਆਵਾਂਗੇ, ਇੱਥੋਂ ਨਹੀਂ ਲੈਂਦੇ ਹੈਗੇ ਸਮਾਨ।
ਮੰਡੀ ਕੋਲ ਲਿਆਵਾਂਗੇ।
ਹਾਂ।
ਕੀ ਸਮਾਨ ਲਿਆਉਣਾ ਵਾ ਤੁਸੀਂ?
ਦੀਦੀ, ਮੇਰੇ ਕੋਲ ਸਮਾਨ ਮੁੱਕਿਆ ਪਿਆ ਗਾ ਸਾਰੀ। ਚੂੜੀਆਂ ਲੈ ਕੇ ਆਉਣੀਆਂ ਨਾਲ ਤਾਂ ਮੈਂ ਮੇਰੀਆਂ ਖਾਲੀਆਂ ਪੰਮਣ।
ਲੈ ਹੁਣ ਤੇਰੇ ਵਿਆਹ ਵਾਲਾ ਸਮਾਨ ਤਾਂ ਇੰਨਾ ਪਿਆ ਤੇਰੇ ਕੋਲੇ,
ਲੈ ਦੀਦੀ, ਉਹ ਤਾਂ ਪੁਰਾਣਾ ਹੋ ਗਿਆ, ਤਿੰਨ ਚਾਰ ਮਹੀਨੇ ਤਾਂ ਹੋ ਗਏ ਹੁਣ ਮੇਰੀ ਮੈਰਿਜ ਨੂੰ।
ਆਈ ਪੁਰਾਣਾ ਹੋ ਜਾਂਦਾ।
ਹੋਰ ਦੀਦੀ, ਮੁੱਕਿਆ ਪਿਆ ਗਾ। ਆ ਜਾ ਬੇਬੇ ਚੱਲ।
ਇਹਨੂੰ ਫਿਰ ਮੈਂ ਸਮਾਨ ਦਵਾ ਲਿਆ, ਮੈਂ ਤਾਂ ਮੰਡੀ ਆ ਜਾਣੇ ਮਾਨਸਾ, ਉੱਥੋਂ ਇਹਨੇ ਸਿਓ ਲਿਆਊ, ਵਧੀਆ ਸਿਓ ਹੁੰਦੇ ਆ।
ਅੱਛਾ, ਹੁਣ ਤੁਸੀਂ ਮਾਨਸਾ ਜਾਂਦੇ ਹੋ?
ਉਹ ਫਿਰ ਇਹਨੂੰ ਸਮਾਨ ਤਾਂ ਦਵਾ ਕੇ ਲਿਆਉਣਾ ਪਊਗਾ, ਦੋ ਹਜ਼ਾਰ ਰੁਪਇਆ ਲੱਗੂ ਹੁਣ ਇਹਦੇ ਸਮਾਨ ਤੇ। ਹੋਰ ਦਵਾ ਲਿਆ ਮੈਂ ਫਿਰ, ਹੁਣ ਜੇ ਤਾਂ ਮੁੰਡਾ ਘਰੇ ਹੋਵੇ ਉਹ ਆਪੇ ਦਵਾ ਲਿਆਵੇ, ਹੁਣ ਤਾਂ ਮੈਨੂੰ ਦਵਾਉਣਾ ਪਊਗਾ। ਜਾਂ ਤੁਸੀਂ ਵਗ ਜਾਓ ਦੋਨੇ ਦਰਾਣੀ ਜਠਾਣੀ।
ਲੈ ਮੈਂ ਤਾਂ ਕੋਈ ਜਾਂਦੀ ਨਹੀਂ ਹੈਗੀ, ਕਿਉਂ ਹੁਣ ਵਰਤ ਆ, ਚੱਕਰੀ ਦਾ ਵਰਤ ਹੈਗਾ ਤੇ ਹੁਣ ਇੰਨਾ ਕਿੰਨਾ ਕੁ ਸਮਾਨ ਖਰੀਦ ਕੇ ਲਿਆਉਣਾ ਗਾ।
ਆ ਜਾ ਬੇਬੇ, ਛੇਤੀ ਆ ਜਾ।
ਚੱਲ ਕੋਈ ਨੀ, ਇਹ ਨਿਆਣੀ ਹੈਗੀ, ਸੌ ਹੁੰਦਾ ਕੁੜੀਆਂ ਚਿੜੀਆਂ ਦਾ ਮੈਂ ਦਵਾ ਲਿਆ।
ਆਹੋ
ਮੈਂ ਤੂੰ ਐ ਕਰੀ ਨਾ ਤਾਂ ਨੀਰਾ ਪਾ ਦੀ ਮੈਂ ਸਾਨੂੰ ਤੇ ਨਹੀਂ ਮਾੜਾ ਮੋਟਾ ਹੋਰ ਕੋਈ ਕੰਮ ਕਰ ਲਈ। ਇਹਨੇ ਕਹਾਣੀ ਸੁਣਨ ਨੂੰ ਮੈਂ ਸੱਦ ਲਿਆਉ ਪੰਡਤਨੀ ਨੂੰ, ਮੇਰੇ ਆਈ ਤੋਂ ਕਹਾਣੀ ਸੁਣ ਲਿਓ।
ਲੈ ਚੱਲ ਪਈਆਂ ਮੌਜ ਨਾਲ, ਇਹ ਸੋਹਣੀਆਂ ਲੱਗਦੀਆਂ ਨੇ ਹੁਣ ਐ ਬੱਸਾਂ ਤੇ ਜਾਂਦੀਆਂ ਇਹ। ਮੈਨੂੰ ਆ ਕਿ ਤੂੰ ਨੀਰਾ ਪਾ ਦੀ ਕਿ ਮੈਂ ਵਰਤ ਰੱਖਿਆ, ਮੈਨੂੰ ਨੀ ਭੁੱਖ ਲੱਗੀਗੀ। ਮੈਥੋਂ ਤਾਂ ਕੋਈ ਪੈਂਦਾ ਨੀ ਵਰਤ, ਆਪੇ ਪਾਊਗੀ ਬੁੜੀ ਜੀ ਆ ਕੇ। ਤੁਰ ਪਈਆਂ ਲੈ ਤਿਆਰ ਹੋ ਕੇ ਮੌਜ ਨਾਲ ਸਮਾਨ ਲੈ ਕੇ ਆਉਣਾ ਕਿ ਐਂ ਕਿਵੇਂ ਕ- ਚੱਲੂਗਾ ਕੰਮ? ਦੂਜਾ ਕੋਈ ਇੱਥੇ ਬੰਦਾ ਹੀ ਨਹੀਂਗਾ ਘਰ 'ਚ। ਮੈਨੂੰ ਤਾਂ ਕਿਸੇ ਨੇ ਪੁੱਛਿਆ ਨੀ ਵੀ ਤੈਨੂੰ ਕੱਸ ਦੀ ਲੋੜ ਹੈ ਕੋਈ ਚੀਜ਼ ਦੀ ਭਾਈ। ਬੇਬੇ ਹੋਰਾਂ ਨੇ ਮਿਲਿਆ ਸਾਨੂੰ।
ਆ ਬੇਬੇ ਆ ਬੇਬੇ ਵਰਗੇ ਤਾਂ ਹੁਣ ਚੜੀ ਜਾਂਦੀ ਸੈ- ਮੋਟਰਸਾਈਕਲ ਤੇ ਕਿਸੇ ਨਾਲ।
ਕਿਹਦੇ ਨਾਲ ਚੜ ਗਈ ਮੋਟਰਸਾਈਕਲ?
ਬੇਬੇ ਦਾ ਤਾਂ ਪਤਾ ਹੀ ਨਹੀਂ ਕਿਹਦੇ ਨਾਲ ਚੜ ਜੇ।
ਨਾਲ ਉਹਨੂੰ ਚੜਾ ਲੈਂਦੀ ਅਮਨ ਨੂੰ।
ਆਮਣ ਵੀ ਨਾਲ ਸੀ।
ਚੱਲ ਬੇਬੇ ਤਾਂ ਕੋਈ ਗੱਲ ਨਹੀਂ, ਸਿਆਣੀ ਹੈਗੀ, ਹੁਣ ਅਮਨ ਨੂੰ ਸੋਹਣੀ ਲੱਗਦੀ ਐ ਲੈ ਜਾਂਦੀ। ਸ਼ਹਿਰ ਗਈਆਂ ਨੇ ਮੰਡੀ।
ਮੰਡੀ ਗਈ ਆ?
ਹਾਂ, ਮਾਨਸਾ।
ਕਿਉਂ, ਮੰਡੀ ਦੀ ਕੀ ਲੋੜ ਪਈ ਨਾ?
ਮਾਨਸਾ ਗਈਆਂ ਨੇ, ਕਹਿੰਦੀ ਮੇਕਅਪ ਦਾ ਸਮਾਨ ਲੈ ਕੇ ਆਉਣਾ ਅਮਨ ਵਾਸਤੇ।
ਤੇ ਮ- ਮੈਂ ਕਿਹਾ ਪਤਾ ਸਮਾਨ ਹੀ ਮੁੱਕੇ ਨੇ, ਕਿੰਨਾ ਦਾ ਅਮਨ ਕੋਲੇ ਪਿਆ ਸੀਗਾ ਪਹਿਲਾਂ, ਤੂੰ ਕਹਿੰਦੀ ਸੀ ਉਹਤੇ।
ਨਾਲੇ ਉਦੋਂ ਇਹਨਾਂ ਨੇ ਮਹਿੰਗੇ ਮਹਿੰਗੇ ਸਮਾਨ ਲਿਆ ਸੀ ਉਹਦੇ ਵਾਸਤੇ, ਤੇ ਕਿ ਉਹ ਤਾਂ ਖਰਾਬ ਹੋ ਗਿਆ, ਉਹ ਤਾਂ ਪੁਰਾਣਾ ਹੋ ਗਿਆ। ਮੈਨੂੰ ਤਾਂ ਚਾਰਜ ਲੱਗਿਆ ਪਿਆ ਐ, ਕਿਵੇਂ ਟਾਈਮ ਪਾਸ ਹੋਊਗਾ।
ਟਾਈਮ ਵਾਸਤਾ ਬੇਬੇ ਨੂੰ ਚਾਹੀਦਾਗਾ ਵੀ ਹੁਣ ਮੈਂ ਐਂ ਪੈਸੇ ਲਾਈ ਜਾਣੇ।
ਨਾ ਬੇਬੇ ਕਹਿੰਦੀ ਕਿ ਸੌ ਹੁੰਦੀਆਂ ਨੇ, ਕਹਿੰਦੀ ਚੱਲ ਨਵੀਆਂ ਨਵੇਲੀਆਂ ਨੇ ਵੀ ਨਿਆਣੀ ਐ ਇਹ। ਨਹੀਂ ਮੈਂ ਨਵੀਂ ਨਵੇਲੀ ਨਹੀਂ ਆਈ ਸੀ ਇਸ ਘਰ 'ਚ।
ਤੈਨੂੰ ਤਾਂ ਕਿਤੇ ਇਹੋ ਜਿਹਾ ਕੁਝ ਕਰਨ ਨਹੀਂ ਦਿੱਤਾ ਸੀ ਬੇਬੇ ਨੇ।
ਦੇਖ ਲਓ ਤੁਸੀਂ ਆਪ ਹੀ ਫਿਰ, ਮੇਰੇ ਵਾਲੀ ਕੀ ਰਿਵਾਜ ਸੀਗੇ ਤੇ ਹੁਣ ਕੀ ਰਿਵਾਜ ਚੱਲੀ ਜਾਂਦੇ ਆ ਇਸ ਘਰ 'ਚ।
ਕਮਾਲ ਦੀ ਗੱਲ ਹੈ। ਨਾ ਬੇਬੇ ਤੂੰ ਕਹਿ ਹੁੰਦੀ ਬੇਬੇ ਘਰੇ ਤਾਂ ਇੰਨਾ ਪਿਆ ਸਮਾਨ, ਉਹ ਲਾ ਲੈ।
ਮੈਨੂੰ ਤਾਂ ਇੰਨਾ ਗੁੱਸਾ ਚੜਿਆ ਪਿਆ, ਮੈਨੂੰ ਜਾਂਦੀ ਕਹਿੰਦੀ ਨੀਰਾ ਪਾ ਦੀ ਮੱਝਾਂ ਨੂੰ। ਮੈਂ ਨੌਕਰ ਇਹਨਾਂ ਦੀ ਲੱਗੀ ਹੋਈ ਇਕੱਲੀ?
ਵਰਤ ਤੂੰ ਰੱਖ ਰੱਖਿਆ ਤੂੰ ਫਿਰ।
ਫਿਰ ਮੇਰਾ ਵੀ ਵਰਤ ਆ, ਜਦੋਂ ਉਹਦਾ ਵਰਤ ਆ ਮੇਰਾ ਵੀ ਤਾਂ ਵਰਤ ਆ, ਫਿਰ ਮੈਂ ਕਿਵੇਂ ਨੀਰਾ ਪਾ ਦੂੰਗੀ ਭਾਈ? ਜੇ ਬੇਬੇ ਸਿਆਣੀ ਹੁੰਦੀ ਦੋਨਾਂ ਨੂੰ ਕਹਿਣ ਦੀ, ਪਹਿਲੀ ਗੱਲ ਤਾਂ ਉਹ ਆਪ ਲਿਆ ਕੇ ਦਿੰਦੀ ਜਿਹੜੀ ਚੀਜ਼ ਦੀ ਲੋੜ ਸੀ ਉਹਨੂੰ, ਮੈਨੂੰ ਵੀ ਪੁੱਛ ਲੈਂਦੀ। ਮੈਂ ਤਾਂ ਇੱਕ ਸੇਬ ਕਿਹਾ ਸੀਗਾ, ਚੱਲ ਸਾਨੂੰ ਲਿਆ ਦੇ ਇੱਕ ਕਿੱਲੋ ਸੇਬ ਲਿਆਈ, ਸਾਰੇ ਖਾ ਲੈਣਗੇ, ਜਵਾਕ ਖਾ ਲੈਣਗੇ।
ਹੂੰ ਬੇਬੇ ਦਾ ਫਰਕ ਕਰ ਲੱਗ ਗਈ ਹੋਣੀ ਹਨਾ।
ਮੇਰੇ ਨਾਲ ਤਾਂ ਸ਼ੁਰੂ ਤੋਂ ਹੀ ਕਰਦੀ ਹੈਗੀ, ਮੇਰੇ ਨਾਲ ਤਾਂ ਫਰਕ ਕਰਦੀ ਕਰਦੀ ਹੈ ਬੇਬੇ, ਹੁਣ ਤਾਂ ਜਮਾ ਸ਼ਰੇਆਮ ਹੀ ਕਰੀ ਜਾਂਦੀ ਹੈਗੀ।
ਕਿੱਥੇ ਸਾਨੂੰ ਦੋਨਾਂ ਨੂੰ ਨਾਲ ਨਾਲ ਲੈ ਕੇ ਜਾਣਾ
ਪਹਿਲਾਂ ਤਾਂ ਰੁਪਈਆ ਕੱਢ ਕੇ ਨਹੀਂ ਦਿੰਦੀ ਹੁੰਦੀ ਸੀ ਬੇਬੇ, ਹੁਣ ਇਹ ਮੰਡੀ ਸ਼ਹਿਰ ਮਾਨਸਾ ਲਿਜਾਣ ਲੱਗ ਗਈ।
ਆਪਾਂ ਤਾਂ ਸਾਰਾ ਕੰਮ ਕਰਦੇ ਇਹਨਾਂ ਦਾ।
ਫਿਰ ਯਾਦ ਨਹੀਂ ਨਾ ਕਰਿਆ ਹੋਇਆ।
ਹਾਂ, ਪਹਿਲਾਂ ਵੀ ਕਿੰਨਾ ਕੀਤਾ ਹੈਗਾ ਆ ਇਹਦਾ, ਹੁਣ ਆਪਾਂ ਛੋਟੇ ਦਾ ਵਿਆਹ ਕੀਤਾ ਹੈਗਾ, ਕਿੰਨਾ ਖਰਚ ਕੀਤਾ, ਉਹ ਆਪਣੀ ਬਦੌਲਤ ਹੀ ਹੋਇਆ।
ਦੇਖ ਲਓ ਕਿੰਨਾ ਖਰਚ ਹੋਇਆ। ਹਾਂ, ਤੇ ਮੇਰੇ ਵਿਆਹ 'ਚ ਕੀ ਸੀਗਾ, ਮੇਰੇ ਵਿਆਹ 'ਚ ਕੀ ਕਰਿਆ ਹੈਗਾ ਦੇਖ ਲਓ ਤੁਸੀਂ, ਇਹਨਾਂ ਨੇ ਕੀ ਕੀਤਾਗਾ।
ਉਹ ਤਾਂ ਹੁਣ ਗਿਆ ਹੈਗਾ, ਉਹ ਤਾਂ ਬਾਹਰ ਆ।
ਕੁਛ ਨਹੀਂ ਲੈ ਕੇ ਗਏ ਮੇਰੇ ਵਿਆਹ ਨੂੰ ਤਾਂ ਐਂ ਡੂਮਾ ਵਾਂਗੂ ਬਰਾਤ ਬਾਕੀ ਸੀਗੀ। ਇਹਦੇ ਵਿਆਹ 'ਚ ਇੰਨਾ ਖਰਚ ਕਰਿਆ, ਚੌਰੀਆਂ ਚੌਰੀਆਂ ਤਾਂ ਐਲਬਮਾਂ ਬਣਾਈਆਂ ਤੁਸੀਂ।
ਉਹੀ ਤਾਂ ਗੱਲ ਹੈ। ਲੈ ਬੇਬੇ ਦਾ ਵੀ ਸਰਿਆ ਪਿਆ ਵੀ ਤੂੰ ਘਰ ਦੇ ਵਿੱਚ ਵੜ
ਹੁਣ ਤੁਰ ਗਈਆਂ ਮੌਜ ਨਾਲ, ਲੈ ਮੈਨੂੰ ਵੀ ਗੁੱਸਾ ਚੜੀ ਜਾਂਦਾਗਾ।
ਫਰਕ ਪਵਾਉਣ ਵਾਲੀ ਗੱਲ ਕਰਦੀ ਹੈ ਬੇਬੇ ਵੀ ਘਰ ਦੇ ਵਿੱਚ।
ਮੈਂ ਤਾਂ ਆਪ ਮੰਜਾ ਡਾ ਕੇ ਪੈ ਜਾਊਂਗੀ, ਮੈਂ ਕਿਉਂ ਕੰਮ ਕਰਾਂ ਬਈ?
ਹੁਣ ਸ਼ਰੀਕਾ ਦਾ ਬੱਜੂ ਆ, ਕਿੱਥੇ ਤੈਨੂੰ ਨਾਲ ਲੈ ਕੇ ਜਾਣੀ ਉਹਨੇ?
ਮੈਂ ਨੀ ਕਰਦੀ ਕੁਰਦੀ ਗੀ। ਮੈਨੂੰ ਤਾਂ ਨਹੀਂ ਪਤਾ ਲੱਗਿਆ ਜਦੋਂ ਅਮਨ ਤਿਆਰ ਹੋ ਕੇ ਇੱਥੇ ਆ ਗਈ ਕਿ ਚੱਲੀਏ, ਪਤਾ ਨਹੀਂ ਕਦੋਂ ਗੱਲਾਂ ਬਾਤਾਂ ਕਰਨੀਆਂ ਨੂੰ ਸੱਸ ਨੇ ਵੀ ਆਪਾਂ ਮਾਨਸਾ ਜਾਣਾ।
ਤੇ ਇੱਥੋਂ ਪਹਿਲਾਂ ਬੈਠੀ ਹੋਣੀ ਆ ਆਮਣ ਤਾਂ ਕੀ, ਜੇ ਬੇਬੇ ਨੇ ਹਾਂ ਭਰੀ ਆ ਫੇਰ ਹੀ ਆਮਣ ਗਈ ਆ। ਜੇ ਬੇ- ਬੇਬੇ ਜਵਾਬ ਦਿੰਦੀ ਜਮਾ ਨਹੀਂ ਆਮਣ ਜਾਂਦੀ
ਨਹੀਂ ਬੇਬੇ ਹੀ ਕਰਦੀ ਹੈ ਸਾਰਾ ਘਰ ਖਰਾਬ, ਸਿਆਣੇ ਬੰਦੇ ਦੇ ਸਿਰ ਸਾਰੇ ਹੁੰਦਾ ਸਾਰਾ।
ਹੁੰਦਾ। ਸ- ਸਿਆਣੇ ਦੇ ਬ- ਬੇਬੇ ਕਹਿੰਦੀ ਭਾਈ ਮੈਂ ਦੂਜੀ ਨੂੰ ਨਾਲ ਲੈ ਕੇ ਚੱਲੂਗੀ, ਜੇ ਉਹ ਸਿਆਣੀ ਹੁੰਦੀ ਘਰ ਤਬਾਕ ਫੇਰ ਚੱਲਦੇ ਆ।
ਉਹ ਕਿਉਂ ਕਹਿੰਦੀ ਹੈਗੀ? ਨਾਲੇ ਨਾਲੇ ਦੇਖ ਲਿਆ ਨਹੀਂ ਪਤਾ ਕੌਣ ਕੰਮ ਆਉਂਦਾ ਹੁੰਦਾਗਾ ਅਖੀਰ ਤੇ। ਹੁਣ ਬੇਬੇ ਨੂੰ ਆਇਆਗਾ ਵੀ ਬਸ ਅਮਨ ਹੀ ਹੈਗੀ ਪਤਾ ਨਹੀਂ ਮੇਰੇ ਵਾਸਤੇ, ਉਹ ਵੀ ਜਿਹੜਾ ਕੰਮ ਕਰਦੀ ਹੈਗੀ ਬਸ ਅਮਨ ਨੂੰ ਪੁੱਛੂਗੀ। ਮੈਂ ਵੀ ਬਾਹਲੇ ਵਾਰੀ ਨੋਟ ਕਰਿਆਗਾ, ਜੇ ਕੋਈ ਚੀਜ਼ ਲੈਣੀ ਹੈ, ਕੋਈ ਆ ਜੇ ਇੱਥੇ ਕੱਪੜੇ ਲੀੜੇ ਵਾਲਾ ਭਾਈ ਆ ਜੇ ਜਾਂ ਕਿਸੇ ਚੀਜ਼ ਵਾਲਾ ਹਨਾ, ਅਮਨ ਨੂੰ ਆਵਾਜ਼ ਮਾਰੂਗੀ, ਤੇਰੇ ਪਸੰਦ ਆ ਤੂੰ ਲੈ ਲਾ। ਮੈਨੂੰ ਨੀ ਕਦੇ ਉਹਨੇ ਕਿਹਾ ਵੀ ਤੂੰ ਵੀ ਲੈ ਲਾ ਕੋਈ ਚੀਜ਼। ਸੋਫਿਆਂ ਦੇ ਕਵਰ ਲੈ ਇਕੱਲੀ ਅਮਨ ਨੂੰ ਦਵਾਈ ਆ ਪਰਸੋਂ ਚੌਥੇ।
ਫਿਰ ਫਿਰ ਲੈ ਮਾੜੀ ਗੱਲ ਹੈ ਕਿ ਆਪਣੇ ਆਪਣੇ ਸੋਫੇ ਨਹੀਂ ਸੀਗੇ,
ਮੇਰਾ ਨਾਂ ਹੀ ਨਹੀਂ ਲਿਆ ਉਹਦੇ, ਮੈਂ ਚੁੱਪ ਕਰ ਗਈ। ਚੱਲ ਮੈਂ ਕਿਹਾ ਝੇਪ ਝੇਪ ਚ, ਹੁਣ ਵੀ ਮੈਂ ਚੁੱਪ ਕਰ ਗਈ ਝੇਪ ਝੇਪ ਚ, ਵੀ ਕਿੰਨਾ ਕੁ ਚਿਰ ਝੇਪ ਚੱਲੂਗੀ ਫਿਰ ਮੇਰੀ ਹੁਣ।
ਕੋਈ ਝੇਪ ਨਹੀਂ ਚੱਲਦੀ। ਫਿਰ ਇੱਕ ਜਣਾ ਫਿਰ ਇੱਕ ਪਾਸੇ ਤਾਂ ਵੱਧ ਮਿਲਦਾ, ਇੱਕ ਪਾਸੇ ਘੱਟ ਮਿਲਦਾ, ਫਿਰ ਮੂਹਰੇ ਤਾਂ ਬੋਲੂ ਬੋਲੂ ਉਹ।
ਹੁਣ ਤੁਸੀਂ ਦੇਖ ਲਓ ਵੀ ਮੈਥੋਂ ਤਾਂ ਨੀਰਾ ਨਹੀਂ ਪੈਂਦਾ ਮੱਝਾਂ ਨੂੰ, ਮੈਂ ਤਾਂ ਆਪ ਨਹੀਂ ਪਾਉਂਦੀ।
ਨੀਰਾਂ ਪਾਇਆ ਜਦੋਂ ਆ ਗਈ ਆਪੇ ਅੱਧਾ- ਅਹ ਬੇਬੇ ਪਾਵੇ ਭਲਾ ਅਮਨ ਪਾਵੇ, ਫਿਰ ਉਹ ਕੀ ਆ ਹੈ?
ਕੁਛ ਕਰਨਾ ਮੈਨੂੰ ਕੀ ਹੈਗਾ, ਮੈਂ ਕੀ ਲੈਣਾ ਗਾ, ਪਾਉਣ ਨਾ ਪਾਉਣਾ।
ਹੋਰ ਹੱਲ ਕੀ ਹੈਗਾ
ਤੁਹਾਨੂੰ ਚਾਹ ਬਣਾ ਕੇ ਦੇਵਾਂ?
ਹੈ?
ਚਾਹ ਚੁ ਪੀਣੀ ਹੈ?
ਆ ਫੋਨ ਜਾ ਕਿਹਦਾ ਆਈ ਜਾਂਦਾ?
ਦੇਖ ਲਓ ਕਿਹਦਾ ਹੀ ਜਾਂਦਾ, ਇਹ ਤਾਂ ਉਹੀ ਹੈ ਕੰਪਨੀ ਵਾਲਿਆਂ ਦਾ।
ਕੰਪਨੀ ਚੱਲ ਇੱਧਰ ਰੱਖ ਦੇ।
ਹੂੰ
ਚਾਹ ਦਾ ਕੀ, ਤੂੰ ਤਾਂ ਹੋਰ ਨਵਾਂ ਤੋਂ ਨਵਾਂ ਤੁਸੀਂ ਕਲੇਸ਼ ਕਰਦੇ, ਹੁਣ ਕੀ ਕਰੀਏ?
ਚਲੋ ਠੀਕ ਹੈ ਜੀ, ਮੈਂ ਕੱਪੜੇ ਕੁਪੜੇ ਤਾਂ ਕਰਦੀ ਆ ਫਿਰ।
ਕਰ ਲੈ ਕਰ ਲੈ ਯਾਰ, ਚਲ ਆਉਣ ਦੇ ਬੇਬੇ ਨੂੰ ਮੈਂ ਪੁੱਛ ਦਾਂਗਾ।
ਹੋਰ।
ਲੈ ਬੇਬੇ ਦਾ ਵੀ ਜਮਾ ਸਰੇ ਹੀ ਪਿਆ ਹੈਗਾ। ਇੱਕ ਪਾਸ ਜਿਹੜੀ ਐ ਲਾ ਲਾ ਤੂੰ ਪਰਮਜੀਤ ਵੀ ਨਾਲ ਲੈ ਆ, ਘਰ ਦੇ ਵਿੱਚ ਸਰੀਕਾ ਨਾ ਹੋਊਗਾ ਤੇ ਨਾਲੇ ਘਰ ਐਂ ਬਸ ਦੋ ਪਾ- ਫਾੜ ਹੋ ਜਾਂਦੇ ਘਰ, ਜਦੋਂ ਇੱਕ ਇਹਨਾਂ ਦਾ ਵਿਤਕਰਾ ਕਰਨ ਲੱਗ ਜਾਂਦੇ ਆ, ਇੱਕ ਨੂੰ ਚੀਜ਼ਾਂ ਲਿਆ ਲਿਆ ਕੇ ਦੇਈ ਜਾਂਦੇ ਆ। ਆਮਨ ਕੱਲ ਆਈ ਆ, ਉਹਨੂੰ ਮੂਹਰੇ ਲਾ ਰੱਖਿਆ ਗਾ ਤੇ ਪਰਮਜੀਤ ਨੂੰ ਮਗਰ ਛੱਡਤਾ। ਲੈ ਇਹ ਥੋੜੀ ਗੱਲ ਚੱਲਦੀ ਆ।
ਆਪਣਾ ਨਾ ਚਾ ਕਹਾਣੀ ਦਾ ਵੀ ਟਾਈਮ ਹੋ ਗਿਆ।
ਸਮਾਨ ਤਾਂ ਮੈਂ ਸਾਰਾ ਲੈ ਲਿਆ, ਹੁਣ ਤਾਂ ਕੁਛ ਨਹੀਂ ਰਿਹਾ ਹੈਗਾ। ਜੇ ਉਦੋਂ ਦੀਵਾਲੀ ਦੇ ਨੇੜੇ ਇੱਕ ਸੂਟ ਹੋਰ ਦਵਾਉਣਾ ਹੋਇਆ, ਉਦੋਂ ਹੋਰ ਦਵਾ ਦੀ।
ਕੋਈ ਨੀ, ਹੁਣ ਇੱਕ ਤਾਂ ਤੈਨੂੰ ਦਬਾ ਲਿਆਂਦਾ। ਤੈਨੂੰ ਦੱਸਾਂ ਇਹ ਇਹਨਾਂ ਨੇ ਕਿੰਨਾ ਕੰਮ ਕਰਿਆ, ਉਹ ਬਰਿਆ ਬਰਿਆ ਕੇ ਰੱਖਣੀ ਪੈਂਦੀ ਆ।
ਹਾਂ।
ਮੈਂ ਤੈਨੂੰ ਦੱਸਾਂ, ਉਹ ਮੁੰਡਾ ਤਾਂ ਦੇਸਾਂ ਦਾ ਕੰਮ ਕਰਦਾ। ਹੁਣ ਇਹ ਤਾਂ ਛੋਟਾ ਤਾਂ ਪਹਿਲਾਂ ਪੜ੍ਹਦਾ ਰਿਹਾ, ਹੁਣ ਬਾਹਰ ਵਗ ਗਿਆ, ਇਹ ਕਿਹੜਾ ਕਮਾਂਦਰਾ ਕਰਦਾ ਸੀਗਾ।
ਚੱਲ ਬੇਬੇ ਆਏ ਆ, ਉਹਨੂੰ ਤਾਂ ਤੂੰ ਪਹਿਲਾਂ ਵੀ ਦਵਾਉਂਦੀ ਹੁੰਦੀ ਸੀ ਸਾਰੀਆਂ ਚੀਜ਼ਾਂ, ਮੈਨੂੰ ਤਾਂ ਤੂੰ ਐਤਕੀ ਦਵਾ ਕੇ ਲਿਆਈ ਹੈਗੀ। ਪਹਿਲ
ਫਿਰ ਉਹਨੂੰ ਕਦੇ ਨੀ ਦਵਾਇਆ ਐ ਮੈਂ ਬਿਹਾਰ ਤੇ ਕੋਈ ਛੂਟ।
ਕਿਉਂ ਪਹਿਲਾਂ ਦਵਾਇਆ ਨੀ ਇਹਨੂੰ ਸਮਾਨ?
ਨਾ ਨਾ, ਉਹਨੂੰ ਕਦੇ ਨੀ ਦਵਾਇਆ, ਉਹ ਤਾਂ ਮੈਂ ਕੰਮ ਹੀ ਕਰਵਾਈ ਜਾਂਦੀ ਸਾਰਾ ਦਿਨ ਬਰਿਆ ਬਰਿਆ ਕੇ।
ਆਏ ਤਾਂ ਪਹਿਲਾਂ ਵਾਲੇ ਵਰਤਾਂ ਤੇ ਲਿਆ ਕੇ ਦਿੱਤਾ ਹੋਊ ਕਦੇ ਤਾਂ ਸਮਾਨ ਬੇਬੇ।
ਨਾ ਨਾ, ਉਹਨੂੰ ਤਾਂ ਵਿਚਾਰੀ ਨੂੰ ਕਦੇ ਕੁਛ ਹੀ ਨਹੀਂ ਲਿਆ ਕੇ ਦਿੱਤਾ, ਇਹ ਤਾਂ ਤੈਨੂੰ ਹੀ ਲਿਆ ਕੇ ਦਿੱਤੇ ਆ। ਮੈਂ ਕਿਹਾ ਐਂ ਆਖੂਗੀ ਵੀ ਉਹ ਮੇਰੇ ਘਰ ਆਣਾ ਹੁੰਦਾ ਖਾਨੀ ਮੈਨੂੰ ਵੱਧ।
ਫਿਰ ਚੱਲ ਤੂੰ ਨੀ ਦਵਾ ਕੇ ਲਿਆਉਂਦੀ, ਬਾਈ ਤਾਂ ਦਵਾ ਲਿਆਉਂਦਾ ਹੋਣਾ ਨਾ ਮਨਜੀਤ।
ਨਹੀਂ ਬਸ, ਬਾਈ ਤਾਂ ਵਿਚਾਰਾ ਕਦੇ ਮੰਡੀ ਨਹੀਂ ਗਿਆ, ਮੈਂ ਹੀ ਜਾਂਦੀ ਰਹਿੰਦੀ ਹਾਂ ਮੰਡੀ, ਉਹ ਕਿੱਥੇ ਜਾਂਦਾ ਹੈਗਾ? ਉਹ ਤਾਂ ਕੰਮ ਤਾਂ ਹੀ ਧਿਆਨ ਆ, ਕੰਮ ਵਾਲਾ ਕਰਦਾ ਹੈਗਾ।
ਅੱਛਾ, ਤਾਈਓ ਤਾਂ ਮੈਂ ਵੀ ਸੋਚਿਆ ਮਾਂ ਮੂੰਹ ਜਾ ਕਾਹਤੋਂ ਸਜਾ ਲਿਆ, ਤਾਂ ਹੀ ਸਜਾ ਕੇ ਬਹਿ ਗਈ ਉਦੋਂ ਜਦੋਂ ਆਪਾਂ ਆਖਿਆ ਜਾਂਦੇ ਆ।
ਮਾਨਸਾ ਜਾਂਦੇ ਤੋਂ।
ਹਾਂ, ਤੈਨੂੰ ਕਹਿੰਦੀ ਸੀ ਹਾਂ ਇੱਥੇ ਤਾਂ ਜਾਣਾ, ਤੂੰ ਵਗ ਜਾ ਵੀ ਅਮਨ ਤੋਂ ਕੀ ਕਰਾਉਣਾ।
ਤੂੰ ਹੁਣ ਐ ਕਰੀ, ਮੈਂ ਤਾਂ ਉਹਨੂੰ ਛੂਟ ਆਪਾਂ ਨੂੰ ਪੱਚੀ ਸੌ ਦੇ ਹੀ ਕਹਾਂਗੇ, ਛੂਟ ਹੈ ਪੰਜ ਹਜ਼ਾਰ ਦਾ, ਦੱਸੀ ਨਾ।
ਆਪਾਂ ਸਾਰਾ ਸਮਾਨ ਹੀ ਪੱਚੀ ਸੌ ਦਾ ਕਹਿ ਦਾਂਗੇ। ਤੂੰ ਗੱਲਾਂ ਕਿਹੜੀਆਂ ਕਰਦੀ ਆ, ਕੱਲਾ ਸੂਟ ਕੀ ਸਾਰਾ ਸਮਾਨ ਹੀ ਕਹਿ ਦਾਂਗੇ ਪੱਚੀ ਕੁ ਸੌ ਦਾ ਆਇਆ ਗਾ।
ਆਹੋ, ਪੰਜ ਕੁ ਸੌ ਦਾ ਸੂਟ ਕਹਿ ਦੀ। ਆਹੋ, ਕਿਹੜਾ ਤਾਂ ਹੁਣ ਉਹਨੂੰ ਦੱਸੀ ਨਾ, ਲੁਕੋ ਦੇ।
ਪਤਾ ਨੀ ਕਿੱਥੇ ਬੈਠੀ ਹਾਂ ਰਕਾਨ ਪਤਾ ਨੀ ਕਿੱਥੇ ਬੈਠੀ।
ਜੇ ਨੀਰਾ ਨੂਰਾ ਪਤਾ ਨੀ ਪਾਇਆ ਹੋਊ ਉਹਦੇ ਕਿ ਨਾ ਘਰੇ ਤਾਂ।
ਬੋਲ ਮਾਰਾ ਪਾਣੀ ਤਾਂ ਦੇ ਦੂ ਕੀ ਕੁੱਟਾ।
ਬੋਲ ਮਾਰ ਲਿਆਊਗੀ ਜੇ ਪਾਣੀ ਪੂਣੀ। ਜਾ ਜੇ ਤੂੰ ਹੀ ਲਿਆ ਇੰਨਾ ਸਮਾਨ ਲਿਆ ਕੇ, ਹੁਣ ਤੂੰ ਪਾਣੀ ਲੈਣ ਨੀ ਜਾਂਦੀ ਕਿ ਆਪ ਹੀ ਲਿਆ, ਤੈਨੂੰ ਕਿਹੜਾ ਹੁਣ ਨੇਕੜੂ ਫੜਾਊਗੀ।
ਚੱਲ ਫਿਰ ਲਿਆ ਦਿੰਨੀ ਆ, ਮੈਨੂੰ ਐ ਸੀ ਉਹ ਲਿਆ, ਮੈਨੂੰ ਐ ਸੀ ਤੂੰ ਬੋਲ ਮਾਰ ਦੇਂਗੀ, ਮੇਰੇ ਤੋਂ ਹੀ ਅੱਕੀ ਰਹਿੰਦੀ।
ਨਾ ਨਾ ਭੈਣੇ, ਮੈਂ ਨੀ ਛੇੜਦੀ ਉਹਨੂੰ। ਹੁਣ ਕੀ ਤਾਂ ਨੀਰਾ ਪਾਉਣ ਗਈ ਹੋਵੇ, ਨੀਰਾ ਪਾਉਂਦੀ ਹੋਊਗੀ। ਆ ਮਨਜੀਤ ਮੈਨੂੰ ਕੀ ਆਖੂਗਾ ਵੀ ਮਾਂ ਤੂੰ ਇੰਨੇ ਇੰਨੇ ਪੈਸੇ ਲਾਉਂਦੀ ਫਿਰਦੀ ਆ, ਪਰਮਜੀਤ ਨੂੰ ਤਾਂ ਕਦੇ ਲੀੜੇ ਨੀ ਲਿਆ ਕੇ ਦਿੱਤੇ ਸੀਗੇ। ਚੱਲ ਮਨਜੀਤ ਨੇ ਤਾਂ ਵਿਚਾਰੇ ਨੇ ਕੀ ਕਹਿਣਾ, ਉਹ ਪਰਮਜੀਤ ਹੀ ਦੱਸ ਜੂ ਛੂਟ ਦੇਖ ਕੇ। ਮੈਨੂੰ ਤਾਂ ਕਲੇਸ਼ ਮਟਾਉਣਾ ਹੀ ਔਖਾ ਹੋ ਜੂ ਇਹਨਾਂ ਦਾ। ਮੂੰਹ ਸੁੱਕਿਆ ਪਿਆ ਹੈ, ਪਾਣੀ ਦੀ ਘੁੱਟ ਲਿਆ ਕੁੜੇ।
ਲੈ ਬੇਬੇ ਫੜ ਪਾਣੀ।
ਤੇ ਪਰਮਜੀਤ ਕਿੱਧਰ ਗਈ?
ਆ ਗਏ ਬੇਬੇ? ਮੈਂ ਕਿਹਾ ਰੌਲਾ ਜਿਹਾ ਪਈ ਜਾਂਦਾ ਸੀਗਾ।
ਆ ਗਈ, ਹਾਂ ਆ ਗਈ ਆ, ਬਹਿ ਜਾ।
ਬੈਠੀ ਇਧਰ ਨੂੰ ਹੋ ਜਾਓ ਤੁਸੀਂ, ਮੈਂ ਬਹਿ ਜਾਂਦੀ ਹਾਂ ਇੱਥੇ। ਕਾਹਤੇ ਆਏ ਹੋ?
ਅਸੀਂ ਤਾਂ ਬੱਸ ਤੇ ਆਈਆਂ, ਹੋਰ ਦੱਸ ਸਾਡੇ ਕੋਲੇ ਕਿ ਹੈਲੀਕਾਪਟਰ ਜਹਾਜ਼ ਸੀਗਾ।
ਕੀ ਕੁਛ ਖਰੀਦ ਲਈ ਆ ਲਿਫਾਫੇ ਚ ਕੀ ਹੈ?
ਕੁਛ ਨਹੀਂ ਲਿਆਂਦਾ, ਆ ਦੇ
ਇਹ ਤਾਂ ਕੁਛ ਨੀ ਦੀਦੀ, ਮੇਰਾ ਸੂਟ ਹੈਗਾ।
ਸੂਟ ਲਈ ਆ?
ਹਾਂ।
ਦੇਖਾਂ।
ਦਿਖਾ ਦੇ ਫਿਰ ਇਹਨੂੰ।
ਨਾ ਬਸ ਦੇਖਣ ਨੂੰ ਕਿ ਪਾਇਆ ਹੋਈ ਦੇਖ ਲਿਓ ਜਦੋਂ ਬਣ ਗਿਆ ਸੂਟ ਮੇਰਾ।
ਇਹ ਚਾ ਕੀ ਹੈਗਾ? ਮੇਕਅਪ ਦਾ ਸਮਾਨ ਹੈ, ਚੂੜੀਆਂ ਚਾੜੀਆਂ।
ਆ ਮੇਕਅਪ ਦਾ ਹੈਗਾ ਜਿਹੜਾ ਤੂੰ ਸਿਓ ਮੰਗਾਏ ਸੀ, ਉਹ ਸਿਓ ਆ ਗਈ। ਉਹ ਤੂੰ ਖਾ ਲੈ। ਮੈਂ ਕਿਹਾ ਚੱਕਰੀ ਹੁਣ ਜੇ ਕਹਾਣੀ ਸੁਣ ਕੇ।
ਕੁੜੀ ਤੁਸੀਂ ਬੇਬੇ ਮੈਂ ਤੋਂ ਲਿਫਾਫੇ ਲਕੋਈ ਜਾਨੀ, ਉਧਰੋਂ ਅਮਨ ਲੈ ਗਈ ਆਪਦਾ ਸੂਟ।
ਓਹੋ, ਮੈਂ ਕਿੱਥੇ ਲੁਕੋਇਆ?
ਮੈਂ ਲੱਗਣਾ ਹੈਗੀ ਇਸ ਘਰ ਦੀ।
ਲੈ ਤੂੰ ਫੜ ਕੇ ਦੇਖ ਲੈ ਅਮਨ ਤਾਂ।
ਸੂਟ ਤਾਂ ਦਿਖਾ ਦਿੰਦੀ ਮੈਨੂੰ, ਸੂਟ ਤਾਂ ਜਾ ਕੇ ਕੱਲੀ ਲੈ ਆਈ। ਤੂੰ ਕੱਲੀ ਨੂੰ ਦਵਾ ਲਈ ਬੇਬੇ, ਹੁਣ ਤੂੰ ਪੰਗੇ ਛੇੜੀ ਜਾਨੀ ਹੈਗੀ, ਐਵੇਂ ਕਲੇਸ਼ ਖੜਾ ਕਰੇਂਗੀ ਵੱਡਾ। ਅੱਜ ਤੂੰ ਕਲੇਸ਼ ਖੜਾ ਕਰਤਾ।
ਆ ਲੈ ਸਿਓ, ਚੱਕ ਲੈ।
ਆ ਸਿਓ ਨੇ ਕਿ ਕੋਈ
ਹੋਰ ਹੁਣ ਤੈਨੂੰ ਦੋ ਸੌ ਦੋ ਤੂੰ ਖਾ ਲਈ, ਦੋ ਉਹ ਖਾ ਲੂ ਸਿਓ।
ਮਾੜੇ ਮਾੜੇ ਸਿਉਣੇ, ਮੈਂ ਤਾਂ ਰੱਜੀ ਤੇ ਹੀ ਤੇਰੇ ਸਿਉਆਂ ਤੋਂ, ਮੈਂ ਇਹਨਾਂ ਤੇ ਬੈਠੀ ਹੈਗੀ ਹੁਣ।
ਲੈ ਦੱਸ, ਤੂੰ ਤਾਂ ਕਲੇਸ਼ ਪਾ ਕੇ ਬਹਿ ਗਈ।
ਕਲੇਸ਼ ਤਾਂ ਬੇਬੇ ਤੁਸੀਂ ਪਾਇਆ ਹੈਗਾ, ਝੋਲਾ ਤਾਂ ਤੂੰ ਸਮਾਨ ਦਾ ਭਰ ਕੇ ਲਿਆ, ਤਾਂ ਉਹਨੂੰ ਮੇਕਅਪ ਦਾ ਸਮਾਨ ਲਿਆ ਤੇ ਇੱਕ ਸੂਟ ਦਵਾ ਲਈ ਤੂੰ ਉੱਤੋਂ। ਕਿੰਨੇ ਪੈਸੇ ਲਾ ਕੇ ਆਈ ਐ?
ਪੱਚੀ ਸੌ ਦਾ ਸਮਾਨ ਹੈ।
ਆਹ ਪੱਚੀ ਸੌ ਦਾ ਸਮਾਨ ਹੈ ਤੇ ਸੂਟ ਕਿੰਨੇ ਦਾ ਆਇਆ?
ਹਾਂ, ਪੰਜ ਸੌ ਦਾ ਛੂਟ ਆਇਆ ਉਹਦਾ।
ਪੰਜ ਸੌ ਦਾ ਕਿਉਂ? ਕੌਣ ਦੇ ਦੂ ਬੇਬੇ ਤੈਨੂੰ ਸੂਟ?
ਦਿਖਾ ਦੇ ਕੁੜੇ ਅਮਨਾ ਛੂਟ ਇਹਨੂੰ।
ਤੂੰ ਦੋ ਹਜ਼ਾਰ ਪੰਦਰਾਂ ਸੌ ਦੀ ਗੱਲ ਕਰ।
ਪੰਜ ਸੌ ਦਾ ਹੀ ਆਇਆ, ਮੇਰਾ ਰੌਲਾ ਪਾਈ ਜਾ।
ਬੇਬੇ ਤੂੰ ਬਸਣ ਵਾਲੀਆਂ ਗੱਲਾਂ ਕਰ ਲੈ, ਸਾਡਾ ਕਿਉਂ ਘਰ ਪੱਟਦੀ ਐ ਤੂੰ?
ਕੁੜ ਕਾਲੇ ਨਾਲ ਘਰ ਪੱਟਿਆ ਗਿਆ, ਇਹ ਨਵੀਂ ਨਵੇਲੀ ਐ।
ਲੈ ਫੜ ਦੇਖ ਲਾ, ਮਹਾ ਤੇਰੀ ਨੀਤ ਨਾਲ ਕਿਤੇ ਸੂਟ ਪਾਟ ਵੀ ਨਾ ਜਾਏ।
ਕਿ ਮੇਰਾ ਕੀ ਘਰ 'ਚ ਹਿੱਸਾ ਨਹੀਂਗਾ? ਆਹ ਪੰਜ ਸੌ ਦਾ ਸੂਟ ਆ ਹੈ।
ਨਹੀਂ ਹੋਰ ਕਿੰਨੇ ਕੁ ਦਾ ਲੱਗਦਾ ਤੈਨੂੰ?
ਗੱਲ ਕਰ ਤੂੰ ਤਿੰਨ ਹਜ਼ਾਰ ਦੀ।
ਆਹੋ ਪੱਚੀ ਸੌ ਦਾ ਆਇਆ, ਪੱਚੀ ਸੌ ਦਾ ਆਇਆ, ਫਿਰ ਕਾਹਦਾ ਝੂਠ ਹੈ ਤੇਰੇ ਮੂਹਰੇ?
ਫੇਰ ਹੁਣ ਫੇਰ ਤੂੰ ਹੁਣ ਤਾਂ ਝੂਠ ਮਾਰੀ ਜਾਂਦੀ ਸੀ ਤੂੰ।
ਨਹੀਂ ਫਿਰ ਹੋਰ ਹੁਣ ਦੱਸਣਾ ਤਾਂ ਪੈਂਦਾ ਹੀ ਆ, ਇੰਨਾ ਇਹਨਾਂ ਨੂੰ ਪਤਾ ਹੀ ਹੈ।
ਫਿਰ ਘਰ 'ਚ ਮੇਰਾ ਹਿੱਸਾ ਨਹੀਂ?
ਚੱਲ ਕੋਈ ਨੀ, ਆਏ ਨਾਮ ਰੱਖੋ ਤੂੰ, ਕੋਈ ਨੀ।
ਸਾਰਾ ਲਫਾਫਾ ਪਾੜਤਾ।
ਓਹੋ, ਜਾ ਰੱਖਿਆ ਰੱਖਿਆ ਸੂਟ ਨਹੀਂ, ਆਦਾ ਮੇਕਅਪ ਦਾ ਸਮਾਨ ਲੈ ਜਾ।
ਮੋਏ ਨਾ ਚੱਕ ਲਈ ਆ ਸੂਟ। ਹੁਣ ਹੁਣ ਤੂੰ ਇਹ ਕੀ ਕੰਮ ਕਰਨ ਲੱਗ ਗਈ ਬੇਬੇ? ਮੈਨੂੰ ਐ ਦੱਸ ਦੇ ਤੂੰ। ਹੁਣ ਸਾਡਾ ਵੱਡਾ ਕਲੇਸ਼ ਛੇੜਤਾ ਤੈਂ।
ਪਰ ਨਹੀਂ ਤੂੰ ਐਵੇਂ ਨਾ ਦਰੌਲਾ ਪਾਈ ਜਾ, ਤੂੰ ਦੱਸ ਮੈਂ ਸਨੀ ਦਾ ਪਾਈ
ਮੈਂ ਤਾਂ ਕੋਈ ਪਾ ਕੇ ਨਹੀਂ ਆਈ, ਹੁਣ ਪਾਉ ਮੇਰਾ ਐਡਾ ਮੈਂ ਸਾਨੂੰ ਨੀਰਾ ਸੋਡੀਆਂ ਨੂੰ ਕਿਉਂ ਪਾਵਾਂ ਮੈਂ?
ਲੈ। ਉਹ ਮਨਜੀਤ ਕਿੱਧਰ ਗਿਆ? ਉਹਨੂੰ ਕਹਿੰਦੀ ਪਾਇਆ ਆਉਂਦਾ।
ਮਨਜੀਤ ਉੱਥੇ ਖੇਤ ਕਪੈਣ ਲੱਗ ਰਹੀ ਆ, ਤੁਹਾਨੂੰ ਹੈ ਫਿਕਰ ਕੋਈ? ਬਾਗੀਆਂ ਚੱਕ ਕੇ ਝੋਲਾ ਪਾ ਕੇ ਪਰਸ।
ਨਾ ਦੀਦੀ, ਤੁਸੀਂ ਐ ਲੱਗ ਗਏ, ਮੇਰਾ ਪਹਿਲਾ ਵਰਤ ਹੈਗਾ, ਪਹਿਲਾਂ ਸੋਨੂੰ ਵੀ ਤਾਂ ਦਬਾਉਂਦੀ ਸੀਗੀ ਬੇਬੇ।
ਵਰਤ ਤਾਂ ਭੈਣੇ ਫਿਰ ਮੇਰਾ ਵੀ ਹੈਗਾ। ਚੱਕਰੀ ਦਾ ਵਰ- ਵਰਤ ਤੂੰ ਤਾਂ ਹੁਣ ਪਹਿਲਾਂ ਨਾ ਰੱਖਦੀ, ਐਡੀ ਕੀ ਗੱਲ ਸੀਗੀ? ਤੂੰ ਤਾਂ ਹੁਣ ਮੇਰੇ ਸਰੀਕੇ 'ਚ ਵਰਤ ਰੱਖ ਲਿਆ, ਮੈਂ ਤਾਂ ਵੀ ਨਹੀਂ ਕੁਛ ਕਿਹਾ।
ਮੈਂ ਤਾਂ ਪਹਿਲਾਂ ਤਾਂ ਰੱਖਣੀ ਪਊਗਾ, ਇਸ ਤੋਂ ਬਾਅਦ ਭਾਵੇਂ ਮੈਂ ਨਾ ਰੱਖਾਂ।
ਚੱਲ ਅਮਨ ਕੋਈ ਨੀ, ਤੂੰ ਬੋਲ ਨਾ।
ਅੱਜ ਕਲੇਸ਼ ਪਾ ਕੇ ਬਹਿ ਗਈ, ਦੇਖ ਲਾ।
ਤੁਹਾਨੂੰ ਹੈਗਾ ਫਿਕਰ? ਮੈਨੂੰ ਐ ਦੱਸੋ ਵੀ ਮਸ਼ੀਨ ਲੱਗੀ ਪਈ ਹੈਗੀ, ਝੋਨਾ ਵੱਢੀ ਜਾਂਦੇ ਆ।
ਫਿਰ ਅਸੀਂ ਤਾਂ ਨੀ ਮਸ਼ੀਨ ਵੱਢਣਾ ਝੋਨਾ, ਮਸ਼ੀਨ ਨੇ ਵੱਢਣਾ ਹੈ।
ਫਿਰ ਮੈਂ ਉਹਨਾਂ ਨੂੰ ਚਾਹ ਕਰਕੇ ਦਿੱਤੀ ਸੋ ਦੋ ਸੌ ਤੋਂ ਬਾਅਦ।
ਤੂੰ ਕਾਹਦੀ ਖਾਤਰ ਹੈ ਘਰੇ?
ਆ ਮੈਂ ਕੰਮ ਵਾਸਤੇ ਆ।
ਹੋਰ
ਅਸੀਂ ਜੇ ਮਸ਼ੀਨ ਲੱਗ ਰਹੀ ਥੱਲੇ ਆ ਜਾਂਦੇ ਆ, ਹੋਰ ਕੀ।
ਨਹੀਂ ਤੂੰ ਚੁੱਪ ਕਰ ਜਾ।
ਮਸ਼ੀਨ ਵਾਲੇ ਭਾਈਆਂ ਨੇ ਮਸ਼ੀਨ ਲਾਉਣੀ ਆ।
ਤੂੰ ਤਾਂ ਐਵੇਂ ਲੜਾਈ ਭਾਲਦੀ ਐ, ਜੀਤ ਤਾਂ ਤੇਰੇ ਐਡੀ ਲੱਗੀ ਆ ਬੋਲਣ ਨੂੰ, ਤੂੰ ਤਾਂ ਲੜਾਈ ਦੇ ਜੜ ਐ।
ਜੀਭ ਤਾਂ ਤੇਰੇ ਬਥੇਰੀ ਵੱਡੀ ਲੱਗ ਰਹੀ ਆ।
ਹਾਂ, ਲੜਾਈ ਦੀ ਜੜ ਐ ਤੂੰ। ਇਹਨੇ ਚਮੜਾ ਲਈ, ਸਿਰ ਚੜਾ ਲਈ ਤੂੰ।
ਬੇਬੇ ਚੁੱਪ ਕਰਾ ਲਾ, ਨਹੀਂ ਮੈਂ ਇਹਦੀ ਗੁੱਤ ਜੀ ਪੱਟ ਦੂੰ।
ਤੂੰ ਕਿਹੜਾ ਚੁੱਪ ਕਰਦੀ ਐ? ਗੁੱਤ ਕਿਵੇਂ ਪੱਟ ਦੇਂਗੀ ਤੂੰ?
ਕੀ ਕਹਿੰਦੀ ਐ? ਹੱਥ ਲਾ ਕੇ ਦੇਖੀ,
ਮੈਨੂੰ ਉੱਠ ਕੇ ਜਾਣਾ ਪਊਗਾ।
ਵਗ ਜਾ ਵਗ ਜਾ ਜਾ।
ਹੱਥ ਲਾ ਕੇ ਤਾਂ ਦੇਖ ਮੇਰੇ ਗੁੱਤ ਤੱਕ ਪਹੁੰਚੀ ਕਿਵੇਂ ਤੂੰ?
ਪਰਮਜੀਤ ਇਹਦਾ ਉਹੀ ਬਾਹਲੀ ਚਾਂਬਲੀ ਹੋਈ ਆ। ਪਹਿਲਾਂ ਤਾਂ ਨਾ
ਚਮੜਾ ਰੱਖੀ ਐ, ਸਿਰ ਨਹੀਂ ਚੜਾ ਰੱਖੀ ਇਹ।
ਤਿੰਨ ਚਾਰ ਤਾਂ ਹਜ਼ਾਰ ਰੁਪਇਆ ਲਵਾਇਆ ਈ, ਹਜੇ ਬੋਲਦੀ ਐ।
ਤੂੰ ਲਾ ਕੇ ਆਈ ਐ ਤਾਂ ਲਵਾਇਆ ਅਗਲੀ ਨੇ, ਮੈਨੂੰ ਤਾਂ ਤੂੰ ਜਮਾ ਰੁਪਈਆ ਨਹੀਂ ਦਿੰਦੀ ਕੱਢ ਕੇ।
ਨਹੀਂ ਮੈਂ ਤਾਂ ਡਰਦੀ ਲਵਾਇਆ ਹੀ, ਮੈਂ ਕਿਹਾ ਮੁੰਡਾ ਹੈ ਨੀ ਘਰੇ ਤਾਂ ਲਾਇਆ ਹੀ। ਉਹ ਮਨਜੀਤ ਆਖ ਦਿੰਦੀ ਆ।
ਬੇਬੇ ਤੂੰ ਬੱਸ ਦੇ ਬੱਸਣ ਵਾਲੀਆਂ ਗੱਲਾਂ ਕਰ ਲੈ, ਸਾਨੂੰ ਬੱਸ ਲੈਣ ਦੇ। ਲੋਕਾਂ ਦੀਆਂ ਤਾਂ ਮਾਮਾ ਸੱਸਾਂ ਕਹਿੰਦੀਆਂ ਹੁੰਦੀਆਂ ਨੇ ਸਾਡੇ ਪੁੱਤਾਂ ਦਾ ਇਕੱਠ ਰਹੇ। ਆਹ ਤੂੰ ਹੁਣ ਬਗਿਆੜ ਪਾਈ ਜਾਨੀ ਐ।
ਚੱਲ ਕੋਈ ਨੀ, ਫਿਰ ਇਹਨੂੰ ਤਾਂ ਲਿਆਉਣੇ ਸੀ ਹੁਣ ਨਵੀਂ ਨਵੇਲੀ ਕਰਕੇ, ਤੈਨੂੰ ਤਾਂ ਪੰਦਰਾਂ ਸਾਲ ਹੋ ਗਏ ਵਿਆਹੀ ਨੂੰ।
ਅੱਛਾ ਫਿਰ ਮੈਂ ਮਰ ਜਾ?
ਫਿਰ ਤੂੰ ਅੱਧੇ ਦੀ ਨਾ ਤੈਨੂੰ ਪਾਉਂਦੇ ਨੀ, ਉਹਦੇ ਲਿਆ ਕੇ ਨੀ ਦਿੱਤੇ ਤੈਨੂੰ?
ਮੈਂ ਪਾਵਾਂ ਨਾ ਕੁਛ? ਕਿੱਦੇ ਲੈ ਕੇ ਦਿੱਤੇ ਮੈਨੂੰ ਦੱਸੀ? ਤੂੰ ਤਾਂ ਕਹਿੰਦੀ ਜਾ ਪੇਕਿਆਂ ਤੋਂ ਲਿਆ। ਕਿੱਦੇ ਲੈ ਕੇ ਦਿੱਤੇ? ਸਹੁੰ ਖਾ ਕੇ ਦੱਸ ਚੱਲ ਫਿਰ।
ਜਾ ਯਾਰ ਆਵਾਜ਼ ਦਿੱਤੀ ਸੀ ਉਦੋਂ ਤੇਰੇ ਵੇ ਤੈਨੂੰ ਲਿਆ ਤਾ।
ਮੈਨੂੰ ਕੀ ਲਿਆ ਤਾਂ? ਗੁੱਸਾ ਤਾਂ ਮੈਨੂੰ ਆਏ ਆਉਂਦਾ, ਮੈਨੂੰ ਕਿੱਦੇ ਲੈ ਕੇ ਦਿੱਤੇ ਆ ਤੂੰ?
ਚੱਲ ਕੋਈ ਨੀ।
ਤੂੰ ਤਾਂ ਮੈਨੂੰ ਸੌ ਰੁਪਏ ਦੀ ਚੁੰਨੀ ਨੀ ਲੈ ਕੇ ਦਿੱਤੀ, ਇਹਨੂੰ ਤੂੰ ਸ਼ਹਿਰਾਂ 'ਚ ਲਿਜਾਣ ਲੱਗੀ ਮਾਨਸਾ, ਮੈਨੂੰ ਕਦੇ ਬਾਹਰ ਨਹੀਂ ਟੱਪਣ ਦਿੱਤਾ ਤੂੰ।
ਫਿਰ ਤੈਨੂੰ ਤਾਂ ਹੁਣ ਓਹੋ ਨਹੀਂ, ਮਨਜੀਤ ਸੀਗਾ ਤੈਨੂੰ ਤਾਂ ਲਿਆਉਣ ਵਾਲਾ।
ਕਦੇ ਗਈ ਆ ਮੈਂ? ਮੈਨੂੰ ਲੈ ਕੇ ਤੁਰੀ ਆ ਕਦੇ? ਮਨਜੀਤ ਕਿੱਦੇ ਲੈ ਕੇ ਦਿੰਦਾ ਮੈਨੂੰ? ਕਬੀਲਦਾਰ ਤਾਂ ਤੇਰੇ ਕੋਲੇ ਆ, ਮਨਜੀਤ ਮੈਨੂੰ ਕਿੱਥੇ ਲਿਆ ਦੂਗਾ?
ਮਨਜੀਤ ਨੂੰ ਮੈਂ ਜੇ ਕਹਿੰਦੀ ਵੀ ਮਨਜੀਤ ਭਾਈ ਪਰਮਜੀਤ ਨੂੰ ਛੂਟ ਲਿਆ ਦੇ ਕੋਈ, ਕੋਈ ਨੀ ਬੇਬੇ ਹੈਗੀ ਉਹਦੇ ਕੋਲ ਉਹੀ ਪਾ ਲੂ।
ਜੇ ਮਨਜੀਤ ਦੀ ਪੁੱਗਦੀ ਹੁੰਦੀ ਤੂੰ ਆਹ ਕੰਮ ਨਹੀਂ ਕਰਦੀ ਸੀ ਬੇਬੇ ਅੱਜ।
ਨਹੀਂ ਮੈਂ ਕਹਿੰਦੀ ਹੁੰਦੀ ਸੀ ਮਨਜੀਤ ਨੂੰ ਵੀ ਲਿਆ ਦੇਣੇ, ਇਹ ਕਹਿੰਦਾ ਬੇਬੇ ਕੋਈ ਨੀ ਰਹਿਣ ਦੇ। ਫਿਰ ਹੁਣ ਮੈਂ ਦੱਸ ਉੱਤੋਂ ਨਹੀਂ ਹੋ ਕੇ ਲਿਆ ਦਿਆਂ?
ਮੈਨੂੰ ਸਾਰਾ ਪਤਾ ਗਾੜਾ ਤੂੰ ਕਿਹੜੀਆਂ ਚਾਲਾਂ ਕਰਦੀ ਆ ਮੇਰੇ ਨਾਲ। ਹੁਣ ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਠੀਕ ਆ? ਹੁਣ ਨਹੀਂ ਭਾਈ, ਆਪਦਾ ਜਿਵੇਂ ਮਰਜ਼ੀ ਸੋਨੂੰ ਫੈਸਲਾ ਚੰਗਾ ਲੱਗਦਾ ਉਵੇਂ ਕਰ।
ਕੋਈ ਨੀ ਕਰ ਲਾਂਗੇ। ਤੇਰੇ
ਮੈਨੂੰ ਤਾਂ ਮੈਂ ਤਾਂ ਜੇ ਸਿਓ ਮੰਗਾਏ ਦੋ, ਮੈਨੂੰ ਆ ਲਿਆ ਤੇ ਲੈ ਨਿੱਕੇ ਨਿੱਕੇ ਸਿਓ।
ਤੇਰੇ ਤਾਂ ਪਸੰਦ ਹੀ ਨਹੀਂ ਆਏ ਕਦੇ, ਲੈ ਸਿਓ ਹੀ ਨਹੀਂ ਪਸੰਦ ਆਉਂਦੇ, ਸਿਓਆਂ 'ਚ ਕੀ ਕੀੜੇ ਪੈ ਗਏ?
ਨਹੀਂ ਫਿਰ ਮੈਂ ਘਰ ਚੋਂ ਨਹੀਂ, ਤੁਸੀਂ ਪੰਜ ਸੱਤ ਹਜ਼ਾਰ ਲੈ ਕੇ ਆ ਗਈ ਆ, ਮੈਂ ਪੰਜਾਹ ਰੁਪਈਆਂ ਦੇ ਸਿਓ ਚੱਕ ਲਈ, ਮੈਨੂੰ ਤੂੰ ਸੜੇ।
ਆਹੀ ਸਿਓ ਨਾ, ਆਹੀ ਸਿਓ ਉਹ ਖਾਊਗੀ, ਉਹ ਕਿਹੜਾ ਹੋਰ ਲਿਆਊਗੀ?
ਹੁਣ ਤਾਂ ਹੁਣ ਖਬਰ ਕੀ ਕੁਛ ਖਵਾ ਕੇ ਲਈਆਂ ਉੱਥੋਂ, ਕੀ ਪਤਾ ਵਰਤ ਰੱਖਿਆ ਕਿ ਨਹੀਂ ਰੱਖਿਆ, ਮੈਨੂੰ ਕੀ ਯਕੀਨ ਹੈਗਾ ਵੀ ਵਰਤ ਰੱਖਿਆ ਕਿ ਨਹੀਂ ਰੱਖਿਆ।
ਲੈ ਵਰਤ ਤਾਂ ਰੱਖਿਆ ਹੋਇਆ ਹੈ।
ਮੈਨੂੰ ਖਵਾ ਲਿਆਈ ਬੇਬੇ ਖੋਆ, ਆ ਜਾ ਨੀ ਬੇਬੇ, ਤੈਂ ਸੁਣਾਈ ਜਾਊ ਜਿੰਨਾ ਟਾਈਮ ਬੈਠੀ ਰਹੇਂਗੀ।
ਚੱਲ ਕੋਈ ਨੀ, ਮੈਂ ਤਾਂ ਆਪੇ ਆ ਜਾਊਂਗੀ, ਤੂੰ ਬਹਿ ਜਾ ਆਰਾਮ ਨਾਲ।
ਮੈਨੂੰ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਮੈਨੂੰ ਸੁਣੀ ਜਾਂਦੇ ਨੂੰ।
ਐ ਕਿਵੇਂ ਲੈ ਜਾਏਂਗੇ ਖਿੱਚ ਖਿੱਚ ਕੇ? ਇਹਦੇ ਨਾਲ ਐ ਨਹੀਂ ਚੱਲਦਾ ਕੰਮ ਬਈ, ਹਿਸਾਬ ਕਿਤਾਬ ਕਰੋ ਸਿੱਧੇ ਹੋ ਕੇ ਸਾਡੇ ਨਾਲ।
ਮੇਰਾ ਬੰਦਾ ਬਾਹਰ ਰਹਿੰਦਾ ਗਾ, ਲੱਖ ਰੁਪਈਆ ਲੱਖ ਰੁਪਈਆ ਮਹੀਨੇ ਦਾ ਘਰੇ ਭੇਜਦਾ ਗਾ, ਤੇ ਘਰ 'ਚ ਹੀ ਲੱਗਦੇ ਹੈਗੇ, ਘਰ 'ਚ ਹੀ ਲੱਗਦੇ ਆ।
ਫਿਰ ਮੈਂ ਕੀ ਕਰਾਂ? ਮੈਨੂੰ ਫੜਾਉਂਦਾ ਚੈੱਕ ਕੱਟ ਕੇ, ਮੈਨੂੰ ਕੀ ਪਾ? ਮੇਰਾ ਬੰਦਾ ਦਿਨ ਰਾਤ ਕੰਮ ਕਰਦਾ।
ਦੇ- ਤੇਰੇ ਬੰਦੇ ਤਾਂ ਦਿਨ ਰਾਤ ਕੰਮ ਕਰਕੇ ਵੀ ਨੀ ਓਨੇ ਬਣਦੇ ਹੈਗੇ।
ਹਾਂ ਗੱਲਾਂ ਕਰਦੀ ਦੇਖ, ਤੁਸੀਂ ਕਰੋਗੇ ਰੀਸ ਸਾਡੀ ਦੋਨੇ ਜੀ।
ਬਸ ਕਰ ਜਾ, ਉਹ ਮੁੰਡਾ ਬਥੇਰਾ ਕੰਮ ਕਰਦਾ ਹੈ।
ਬੇਬੇ ਤੂੰ ਤਾਂ ਚੁੱਪ ਕਰਕੇ ਬਹਿ ਜਾ,
ਇੰਨਾ ਪੈਸਾ ਲਵਾ ਗਿਆ ਤੇਰੇ ਘਰ ਵਾਲਾ ਸਾਡਾ, ਹਜੇ ਤੂੰ ਗੱਲਾਂ ਕਰਦੀ ਆ, ਕਰੇ ਨਾ ਸਾਡੇ ਨਾਲ ਹਿਸਾਬ।
ਤੇ ਉਦੋਂ ਵੱਧ ਤਾਂ ਸਾਨੂੰ ਦੇ ਤੇ ਜਿਹੜੇ
ਓਹੋ
ਕੀ ਦਿੱਤਾ ਤੇਰੇ ਵਿਆਹ ਨੂੰ?
ਕਮਾ ਲਾਏ।
ਕਰਜ਼ਾ ਥੋੜਾ ਲੱਗ ਗਿਆ, ਦਸ ਲੱਖ ਰੁਪਇਆ ਚੜ ਗਿਆ ਸਾਡੇ ਸਿਰ, ਉਹਨੂੰ ਕੌਣ ਲਾਹੂਗਾ?
ਤੂੰ ਕੱਲੀ ਨੇ ਲਾਇਆ, ਤੂੰ ਵਿਆਹ ਤੇ ਕੱਲੀ ਨੇ ਲਾਏ ਪੈਸੇ,
ਕੱਲਿਆਂ ਨਹੀਂ ਲਾਇਆ, ਸਾਡਾ ਵੀ ਹਿੱਸਾ ਲੱਗਿਆ ਭੈਣੇ।
ਤੇ ਸਾਡਾ ਵੀ ਅੱਧਾ ਹੈਗਾ ਘਰ 'ਚ।
ਤੁਸੀਂ ਤਾਂ ਮੌਜ ਨਾਲ ਉੱਥੇ ਤੋਰਤਾ ਤੇ ਹੁਣ ਤੂੰ ਫਿਰਦੀਆਂ ਸੈਲ ਸਪੱਟੇ ਕਰਦੀ ਸੱਸ ਨਾਲ, ਅਸੀਂ ਦੋਨੇ ਜੀ ਰਹਿ ਗਏ।
ਮੈਂ ਤਾਂ ਐਂ ਕਰੂੰ, ਮੇਰੇ ਮੇਰੇ ਬੰਦੇ ਦੀ ਕਮਾਈ ਤੇ ਕਰਦੀ ਆ, ਮੈਂ ਤਾਂ ਐਂ ਕਰੂੰ।
ਬੰਦੇ ਦੀ ਕਮਾਈ ਤਾਂ ਮੇਰੇ ਦੀ ਐ, ਤੁਹਾਡੇ ਤਾਂ ਨਾਸੀ ਤੂੰ ਆਜੂ,
ਚੱਲ ਤੁਸੀਂ ਬੋਲੋ ਨਾ, ਮੈਂ
ਬੇਬੇ ਤੂੰ ਇੱਕ ਫੈਸਲਾ ਕਰ ਲੈ, ਇਹਦੇ ਬੰਨੀ ਰਹਿਣਾ ਕਿ ਮੇਰੇ ਬੰਨੀ?
ਭੁੱਖੀਆਂ ਮਰੋਗੀਆਂ ਤੁਸੀਂ।
ਤੂੰ ਚੁੱਪ ਕਰ, ਮੈਂ ਬਾਹਰ ਨਹੀਂ ਸੱਦ ਕੇ ਲਿਆਉਣੀ, ਕਹਾਣੀ ਸੁਣ ਲਓ।
ਮੈਨੂੰ ਨੀ ਪਤਾ, ਬਸ ਮੈਨੂੰ ਹੁਣੀ ਦੱਸ ਕਿਹਦੇ ਬੰਨੀ ਰਹਿਣਾ।
ਸੁਣਾ ਤਾਂ ਦਿੱਤੀਆਂ ਕਹਾਣੀਆਂ ਹੁਣ ਤੁਸੀਂ,
ਮੈਂ ਕਹਾਣੀ ਆਈ ਲਿਆਉਣੀ ਐ।
ਮੈਂ ਤਾਂ ਸੁਣ ਲਿਆ ਕਹਾਣੀ ਸੁਣੀ ਜਾਂਦੀ ਇਹਦੀ, ਮੈਨੂੰ ਇੱਕ ਗੱਲ ਦਾ ਹੁਣੀ ਇੱਥੇ ਨਵੇੜਾ ਕਰ ਦੇ ਇਹਦੇ ਬੰਨੀ।
ਮੇਰੇ ਨਾਲ ਤਾਂ ਨਿਮੇੜ ਦੇਵੇ ਫਿਰ, ਠੀਕ ਆ?
ਨਹੀਂ ਬਹਿ ਜਾ, ਚੁੱਪ ਕਰ ਜਾ, ਬਹਿ ਜਾ,
ਮੈਂ ਚੁੱਪ ਨਹੀਂ ਕਰਦੀ, ਇਹਨੂੰ ਚੁੱਪ ਕਰਾ ਲਾ, ਇਹਨੂੰ ਚੁੱਪ ਕਰਾ।
ਆਪਦੀ ਨੂੰ ਰੱਖ ਆਪਦੇ ਨਾਲ, ਤੈਨੂੰ ਫੇਰ ਲੱਗੂ ਪਤਾ। ਖਾ ਲਿਆ ਕਰੀ ਪਰੌਂਠੇ ਦੇ ਪੱਕੇ ਹੋਏ।
ਖਾ ਲੈ, ਚੁੱਪ ਕਰ ਜਾ
ਹਾਂ
ਮੈਂ ਤਾਂ ਆਲੂ ਵਾਲੇ ਪਰੌਂਠੇ ਖਵਾ ਦੂੰ ਮੇਰੀ ਬੇਬੇ ਨੂੰ,
ਪਰਮਜੀਤ,
ਖਾ ਲਿਆ ਖਾ ਲਿਆ ਕਰੀ, ਖਾ ਲਿਆ ਕਰੀ।
ਤੂੰ ਦੱਸ ਕਿਵੇਂ ਕਰਨਾ?
ਤੂੰ ਚੁੱਪ ਕਰ ਜਾ। ਚੱਲ
ਮੈਨੂੰ ਮੈਨੂੰ ਤੂੰ ਇੱਕ ਗੱਲ ਦੱਸ, ਉਹਦੇ ਨਾਲ ਰਹਿਣਾ ਕਿ ਮੇਰੇ ਨਾਲ?
ਆ ਜਾ ਪਰੇ, ਆ ਚੱਲ ਗਿਆ ਉਧਰ ਆ, ਨਹੀਂ ਆ ਜਾ।
ਬਹਿ ਜਾ ਕੁੜੀਏ, ਕੁੜੀਏ ਤੂੰ ਬਹਿ ਜਾ, ਮੈਂ ਤੈਨੂੰ ਤੈਨੂੰ ਤਾਂ ਜ਼ਰੂਰ ਹੈ, ਬਹਿ ਜਾ ਤੂੰ।
ਓਹੋ ਹਾਂ
ਅਹ ਮੈਨੂੰ ਇੱਕ ਗੱਲ ਦੱਸ, ਉਹਦੇ ਨਾਲ ਰਹੇਗੀ ਕਿ ਮੇਰੇ ਨਾਲ?
ਤੇਰੇ ਨਾਲ ਰਹੂੰਗੀ।
ਬਸ ਠੀਕ ਆ, ਚੱਲ ਆਪਾਂ ਹੁਣੀ ਚੱਲਦੇ ਆ, ਸਰਪੰਚ ਕੋਲੇ ਚੱਲਦੇ ਆ।
ਆਹੋ ਚੱਲ। ਐ ਨੀ ਜਾਣਾ ਸਰਪੰਚ ਕੋਲੇ, ਫਿੱਟਿਆ ਲਾਂਤਾ, ਮੈਂ ਨੀ ਜਲੂਸ ਕੱਢਣ ਜਾਂਦੀ।
ਲੈ ਉਹ ਗੱਲਾਂ ਕਿਹੜੀਆਂ ਕਰਦੀ ਆ? ਮੈਨੂੰ ਨੀ ਪਤਾ, ਮੈਂ ਤੈਨੂੰ ਜਲੂਸ ਕੱਢੂ ਆ ਜਾ, ਮੈਨੂੰ ਨੀ ਪਤਾ, ਚੱਲ
ਮੈਂ ਤਾਂ ਆਪੇ ਆਵਾਂ, ਮੈਂ ਤਾਂ ਆਪੇ ਕਰ- ਤੂੰ ਚੱਲ ਐਂ ਕਰ, ਤੂੰ ਇੱਥੇ ਬੈਠ, ਮੈਂ ਜਾਣੀ ਸਰਪੰਚ ਦੇ। ਮੈਂ ਹਾਂ ਮੈਂ ਪੱਕਾ ਜਾਊਂਗੀ, ਤੂੰ ਬਹਿ ਜਾ, ਮੈਂ ਆਪੇ ਹੀ ਗੱਲ ਕਰ ਲੂੰਗੀ, ਬਹਿ ਜਾ।
ਪੱਕਾ ਜਾਏਗੀ ਨਾ? ਬਾਗ ਜੀ ਨਾਲੇ ਤੈਨੂੰ ਦੱਸਤਾ।
ਮੈਂ ਜਾਣੀ ਆਪ ਹੀ।
ਤਾਂ ਦੇਖ ਲੈ, ਆਹ ਦੇਖ ਲੈ।
ਸੈਤੀ ਮੁੜਿਆ ਈ।
ਚੰਗਾ, ਬਹਿ ਜਾ ਆਰਾਮ ਨਾਲ। ਆ ਵੱਡੀ ਤਾਂ ਕਦੇ ਬਾਹਰ ਨਹੀਂ ਟੱਪੀ ਸੀਗੀ, ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਛੋਟੀ ਦੀ ਮੰਨਣੀ ਪਊਗੀ, ਕਹਿਣਾ ਹੀ ਪਊ ਸਰਪੰਚ ਨੂੰ ਜਾ ਕੇ ਵੀ ਭਾਈ ਸਾਡਾ ਸਮਝੌਤਾ ਕਰ ਦੇ। ਚਲੋ ਮੈਂ ਐਂ ਤਾਂ ਆਪਦੇ ਘਰੇ ਹੀ ਕਰ ਲੂੰਗੀ, ਸਰਪੰਚ ਕੋਲ ਤਾਂ ਮੈਂ ਜਾਣਾ ਤਾਂ ਪਊਗਾ, ਕਹਿਣਾ ਤਾਂ ਪਊਗਾ, ਸਰਪੰਚ ਨੂੰ ਤਲਾਹ ਤਾਂ ਦੇਣੀ ਪਊ, ਫੇਰ ਹੀ ਵੰਡ ਵੰਡੇਰਾ ਹੋਊਗਾ। ਹੁਣ ਮੈਂ ਇਕੱਲੀ ਇਹਨਾਂ ਨੂੰ ਕਿੱਥੋਂ ਵੰਡ ਦੂੰ? ਹੁਣ ਉਹਦਾ ਮੁੰਡਾ ਬਾਹਰ ਬੈਠਾ ਹੈਗਾ, ਇਹ ਇਕੱਲਾ ਇੱਥੇ ਹੈਗਾ, ਐਂ ਤਾਂ ਪੰਗਾ ਹੀ ਪੈ ਗਿਆ, ਖੜਾ ਹੀ ਹੋ ਗਿਆ ਪੰਗਾ। ਚੱਲ ਹੁਣ ਵੱਡੀ ਵੀ ਭੈੜੀ ਹੈਗੀ, ਜੇ ਉਹਨੂੰ ਲਿਆ ਤਾਂ ਸਮਾਨ ਫਿਰ ਕੀ ਲੋੜਾ ਆ ਗਿਆ, ਛੂਟ ਲਿਆ ਤਾਂ ਜੇ ਹੈਂ। ਚਲੋ ਨਵੀਂ ਨਵੇਲੀ ਆ ਵੀ ਤੈਨੂੰ ਪੰਦਰਾਂ ਸਾਲ ਹੋ ਗਏ ਆਈ ਨੂੰ। ਇਹ ਵੱਡੀ ਚ ਵੀ ਬਾਹਲੇ ਖੋਟਣਗੇ, ਇਹ ਵੀ ਨਹੀਂ ਸੁਧਰਦੀ ਹੈਗੀ।
ਓਹੋ।
ਊਈਂ ਝੱਜੂ ਪਾ ਕੇ ਬਹਿ ਗਈ ਬਿਨਾਂ ਗੱਲ ਤੋਂ।